ਮੈਂ ਅੱਜ ਕਸਮ ਖਾਂਦੀ ਹਾਂ ਕਿ ਮੈਂ ਵਣਾਂ ਅਤੇ ਜੰਗਲੀ ਜੀਵਾਂ ਦੀ ਸੁਰੱਖਿਆ ਪ੍ਰਤੀ ਆਪਣੀ ਡਿਊਟੀ ਇਮਾਨਦਾਰੀ ਅਤੇ ਮਿਹਨਤ ਨਾਲ ਨਿਭਾਵਾਂਗੀ। ਮੈਂ ਇਸ ਧਰਤੀ ਨੂੰ ਹਰਿਆ ਭਰਿਆ ਕਰਨ ਲਈ ਹਮੇਸ਼ਾ ਯਤਨਸ਼ੀਲ ਰਹਾਂਗੀ ਅਤੇ Punjab ਵਿੱਚ ਰੁੱਖਾਂ ਹੇਠ ਰਕਬਾ ਵਧਾਉਣ ਸੰਬੰਧੀ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਦੀ ਰਹਾਂਗੀ।
Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅੱਜ ਗੱਲ ਕਰਾਂਗੇ ਔਰਤਾਂ ਦੀ। ਔਰਤਾਂ ਦੀ ਗੱਲ ਕਰੀਏ ਤਾਂ ਔਰਤਾਂ ਕਿਸੇ ਵੀ ਖੇਤਰ ਵਿੱਚ ਪਿੱਛੇ ਨਹੀਂ ਰਹਿ ਰਹੀਆਂ ਤੇ ਹੁਣ ਮੱਲ ਮਾਰੀ ਹੈ ਉਹਨਾਂ ਨੇ ਫੋਰੈਸਟ ਡਿਪਾਰਟਮੈਂਟ ਦੇ ਵਿੱਚ। ਫੋਰੈਸਟ ਡਿਪਾਰਟਮੈਂਟ ਦੇ ਵਿੱਚ ਹੁਣ ਤੁਹਾਨੂੰ ਗਾਰਡ ਮਿਲਣਗੀਆਂ ਔਰਤਾਂ। ਮੇਰੇ ਨਾਲ ਮੌਜੂਦ ਹੈ ਡੀਐਫਓ ਰਜੇਸ਼ ਕੁਮਾਰ ਜੀ, ਹੁਸ਼ਿਆਰਪੁਰ ਤੋਂ ਟ੍ਰੇਨਿੰਗ ਦਿੰਦੇ ਨੇ ਬੱਚਿਆਂ ਨੂੰ। ਸਭ ਤੋਂ ਪਹਿਲਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜੀ ਇਹ ਔਰਤਾਂ ਨੂੰ ਗਾਰਡ ਦੀ ਗੱਲ ਕੀਤੀ ਗਈ ਹੈ, ਪਹਿਲੀ ਵਾਰ ਇੱਕ ਪੂਰਾ ਬੈਚ ਗਿਆ, ਇਸ ਤੋਂ ਪਹਿਲਾਂ ਵੀ ਇਹ ਸ਼ੁਰੂ ਹੋ ਚੁੱਕਿਆ ਸੀ, ਕਦੋਂ ਸ਼ੁਰੂ ਹੋਇਆ ਤੇ ਕਿਸ ਤਰ੍ਹਾਂ ਹੁਣ ਤੁਸੀਂ ਜਿਹੜਾ ਬੈਚ ਭੇਜਿਆ ਉਹ ਕਿਸ ਤਰ੍ਹਾਂ ਕਰਨਾ?
ਨਵੰਬਰ ਵੀਹ ਸੌ ਤੇਈ ਦੇ ਵਿੱਚ ਅਸੀਂ ਪਹਿਲਾ ਬੈਚ ਜਿਹੜਾ ਨਵੇਂ ਸਿਰੇ ਤੋਂ ਇਸ ਕੈਂਪਸ 'ਚ ਚਲਾਇਆ, ਜਿਹੜਾ ਕਿ ਪਿਓਰਲੀ ਫੀਮੇਲਸ ਦਾ ਸੀਗਾ, ਜਿਹਦੇ ਵਿੱਚ ਤੀਹ ਫੀਮੇਲ ਵਨ ਗਾਰਡ ਜਿਹੜੀਆਂ ਨੇ, ਉਹਨਾਂ ਨੇ ਇੱਥੇ ਤਿੰਨ ਮਹੀਨੇ ਦੀ ਜਿਹੜੀ ਆ ਉਹ ਮੁੱਢਲੀ ਸਿਖਲਾਈ ਜਿਹੜੀ ਵਨ ਗਾਰਡ ਦੀ ਉਹ ਲਈ ਸਾਡੇ ਕੋਲੋਂ। ਉਹਦੇ 'ਚ ਮੈਂ ਦੱਸਣਾ ਚਾਹੁੰਦਾ ਕਿ ਜਦੋਂ ਉਹ ਸਾਡੇ ਕੋਲ ਆਏ ਸੀਗੇ ਤੇ ਅਸੀਂ ਉਹਨਾਂ ਦੀ ਇੰਟਰੋਡਕਸ਼ਨ ਲਈ ਤੇ ਅਸੀਂ ਬੜੇ ਹੈਰਾਨ ਹੋਏ ਸੀਗੇ ਕਿ ਜ਼ਿਆਦਾਤਰ ਤੀਹਾਂ ਦੇ ਵਿੱਚੋਂ ਸੋਲਾਂ ਲੜਕੀਆਂ ਪੋਸਟ ਗ੍ਰੈਜੂਏਟ ਸੀ।
ਹਾਂਜੀ, ਬਿਲਕੁਲ, ਇਹ ਬੜੀ ਵੱਡੀ ਗੱਲ ਹੈ ਕਿ ਇੱਕ ਇੰਨੀ ਪੜ੍ਹਾਈ ਕਰਕੇ, ਇੰਨਾ ਕਰਕੇ, ਪੋਸਟ ਗ੍ਰੈਜੂਏਟ ਹੋਣ ਦੇ ਬਾਵਜੂਦ ਮਹਿਲਾ ਗਾਰਡ ਬਣੀਆਂ ਨੇ। ਔਰ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਕਿ ਇੱਕ ਐਸਾ ਕੰਮ ਜਿਹਦੇ ਤੇ ਮੇਲ ਵੀ ਡਰਦੇ ਨੇ ਤੇ ਉਹ ਉਹ ਕੰਮ ਕਰ ਰਹੀਆਂ ਨੇ।
ਯੈਸ ਯੈਸ, ਮਤਲਬ ਸਾਨੂੰ ਬੜੀ ਉਹਦੀ ਹੈਰਾਨੀ ਹੋਈ ਕਿ ਇੰਨੀਆਂ ਹਾਈਲੀ ਕੁਆਲੀਫਾਈਡ, ਜਿਹਦੇ 'ਚ M S C math, M S C physics, B Tech, even M Tech ਲੜਕੀਆਂ ਚਾਰ ਪੰਜ ਸੀਗੀਆਂ, ਐਮ ਕੌਮ ਸੀਗੀਆਂ, ਐਮ ਬੀ ਏ ਸੀਗੀਆਂ ਲੜਕੀਆਂ।
ਜੀ ਜੀ ਜੀ
ਤੇ ਜਦ ਕਿ ਵਨ ਗਾਰਡ ਦੀ ਮੁੱਢਲੀ ਕੁਆਲੀਫਿਕੇਸ਼ਨ ਜਿਹੜੀ ਹੁੰਦੀ ਆ ਉਹ ਪਲੱਸ ਟੂ ਹੁੰਦੀ ਹੈ, ਬਟ ਅਸੀਂ ਉਹਨਾਂ ਨੂੰ ਆਪਣੀ ਬੇਸਿਕ ਟ੍ਰੇਨਿੰਗ ਜਿਹੜੀ ਹੈ ਵੱਧ ਤੋਂ ਵੱਧ ਜੋ ਸਾਡੇ ਕੋਲ ਰਿਸੋਰਸਿਸ ਸੀਗੇ ਉਹਨਾਂ ਨਾਲ ਦਿੱਤੀ।
ਜੀ।
ਔਰ ਮੈਨੂੰ ਇਹ ਕਹਿਣ 'ਚ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਦਿਲੋਂ ਫੋਰੈਸਟਰੀ ਜਿਹੜੀ ਹੈ ਉਹਨੂੰ ਅਪਣਾਇਆ ਔਰ ਸਾਨੂੰ ਟ੍ਰੇਨਿੰਗ ਦੇ ਦੌਰਾਨ ਕਦੀ ਵੀ ਇਹ ਨਹੀਂ ਲੱਗਾ ਕਿ ਉਹਨਾਂ ਨੇ ਜ਼ਬਰਦਸਤੀ ਇਹ ਜੋਬ ਜਿਹੜੀ ਹੈ ਲਈ ਹੈ ਜਾਂ ਮਜਬੂਰੀ 'ਚ ਲਈ ਹੈ। ਸਗੋਂ ਕਿ ਐਂ ਲੱਗਾ ਕਿ ਉਹਨਾਂ ਨੇ ਜੋ ਆਪਣਾ ਫੀਡਬੈਕ ਦਿੱਤਾ ਸੀਗਾ ਪਾਸਿੰਗ ਆਊਟ ਵੇਲੇ, ਉਹਨਾਂ ਨੇ ਕਿਹਾ ਕਿ ਅਸੀਂ ਬੜੇ ਖੁਸ਼ ਹਾਂ ਕਿ ਅਸੀਂ ਇਹੋ ਜਿਹੇ ਡਿਪਾਰਟਮੈਂਟ 'ਚ ਜਿਹੜਾ ਭਰਤੀ ਹੋਏ ਹਾਂ ਜਿਹਦੇ 'ਚ ਸਾਨੂੰ ਕੁਦਰਤ ਦੇ ਵਿੱਚ ਰਹਿਣ ਦਾ ਅਤੇ ਕੁਦਰਤ ਦੇ ਵਿੱਚ ਰਹਿ ਕੇ ਦੇਸ਼ ਵਾਸੀਆਂ ਦਾ ਅਤੇ ਦੇਸ਼ ਦਾ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਜਿਵੇਂ ਕਿ ਆਮ ਤੌਰ ਤੇ ਗੱਲ ਕੀਤੀ ਜਾਂਦੀ ਹੈ, ਟ੍ਰੇਨਿੰਗ ਤੁਸੀਂ ਹੁਣ ਤੱਕ ਜਿਹੜੀ ਪੁਰਸ਼ਾਂ ਨੂੰ ਦਿੱਤੀ ਸੀ, ਪਹਿਲੀ ਵਾਰ ਔਰਤਾਂ ਨੂੰ ਦਿੱਤੀ ਹੈ, ਕੁੜੀਆਂ ਨੂੰ ਦਿੱਤੀ ਹੈ, ਤੇ ਕਿਸ ਤਰ੍ਹਾਂ ਫਰਕ ਸੀ? ਕੋਈ ਫਰਕ ਲੱਗਿਆ, ਮਹਿਸੂਸ ਹੋਇਆ ਜਾਂ ਨਹੀਂ ਹੋਇਆ?
ਮੈਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਅਸੀਂ ਸਟਾਰਟ ਕਰਨਾ ਸੀਗਾ ਤੇ ਅਸੀਂ ਬੜੇ, ਕਿਉਂਕਿ ਸਾਡੇ ਕੋਲ ਫੀਮੇਲ ਸਟਾਫ ਨਹੀਂ ਸੀਗਾ ਟ੍ਰੇਨਿੰਗ ਦੇ ਲਈ, ਮੇਲ ਸਟਾਫ ਸੀਗਾ, ਤੇ ਸਾਡੇ ਕੋਲ ਇਨਫਰਾਸਟ੍ਰਕਚਰ ਵੀ ਇਦਾਂ ਦਾ ਸੀਗਾ ਕਿ ਜਿਹੜਾ ਮੇਲ ਲਈ ਡਿਜ਼ਾਈਨ ਕੀਤਾ ਗਿਆ ਸੀਗਾ, ਉਹਦੇ 'ਚ ਸਾਨੂੰ ਥੋੜ੍ਹੀ ਬਹੁਤੀ ਅਮੈਂਡਮੈਂਟਸ ਕਰਨੀਆਂ ਪਈਆਂ।
ਜੀ ਜੀ ਜੀ
ਸਾਨੂੰ ਸਟਾਰਟਿੰਗ 'ਚ ਕਾਫੀ ਪਰੇਸ਼ਾਨੀ ਲੱਗ ਰਹੀ ਸੀਗੀ ਕਿ ਇਹ ਬੜਾ ਚੈਲੰਜਿੰਗ ਜੋਬ ਹੈ ਕਿ ਫੀਮੇਲਸ ਵਨ ਗਾਰਡ ਜਿਹੜੀਆਂ ਫਸਟ ਟਾਈਮ ਆ ਰਹੀਆਂ ਨੇ, ਇਹਨਾਂ ਨੂੰ ਕਿੱਦਾਂ ਅਸੀਂ ਹੈਂਡਲ ਕਰਨਾ।
ਜੀ
ਬਟ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਸਾਡੀ ਟ੍ਰੇਨਿੰਗ ਚੱਲੀ ਹੈ, ਉਹਦੇ ਦੌਰਾਨ ਪਲੱਸ ਹੌਲੀ ਹੌਲੀ ਸਾਡਾ ਵੀ ਕੌਨਫੀਡੈਂਸ ਬਿਲਡ ਹੋਇਆ ਕਿ ਉਹ ਲੜਕੀਆਂ ਨੇ ਬਹੁਤ ਹੀ ਦਿਲੋਂ ਵਿਭਾਗ ਨੂੰ ਅਪਣਾਇਆ ਔਰ ਐਂ ਲੱਗਾ ਹੀ ਨਹੀਂ ਕਿ ਉਹ ਪਰਾਈ ਜਗ੍ਹਾ 'ਤੇ ਨੇ ਜਾਂ ਕਿਤੇ ਓਪਰੇ ਮਨ ਨਾਲ ਨੇ।
ਜੀ ਜੀ
ਇਹਦੇ 'ਚ ਨੋ ਡਾਊਟ ਹੈ ਕਿ ਕੁਛ ਲੜਕੀਆਂ ਟ੍ਰੇਨਿੰਗ ਦੇ ਦੌਰਾਨ ਅਤੇ ਟ੍ਰੇਨਿੰਗ ਤੋਂ ਬਾਅਦ ਉੱਚੀ ਸਰਵਿਸ ਦੇ ਵਿੱਚ ਵੀ ਸਿਲੈਕਟ ਹੋਈਆਂ, ਉਹਦੇ 'ਚੋਂ ਦਸ ਬਾਰਾਂ ਲੜਕੀਆਂ ਜਿਹੜੇ ਟੋਟਲ ਜਿਹੜੀਆਂ ਉਹ 'ਚੋਂ ਨਿਕਲ ਗਈਆਂ।
ਜੀ ਜੀ
ਬਟ ਚਲੋ ਉਹ ਤੇ ਸਾਰਿਆਂ ਦਾ ਰਾਈਟ ਹੈ ਅਪਗ੍ਰੇਡੇਸ਼ਨ ਕਰਨਾ, ਬਟ ਇਹ ਕਿਤੇ ਵੀ ਨਹੀਂ ਸਾਨੂੰ ਪਰੇਸ਼ਾਨੀ ਜਿਹੜੀ ਆ ਦੋ ਮਹੀਨੇ ਤੋਂ ਬਾਅਦ ਆਈ ਕਿ ਸਾਨੂੰ ਫੀਮੇਲ ਦੇ ਨਾਲ ਹੈਂਡਲ ਕਰਨ ਦੇ ਵਿੱਚ ਜਿੱਦਾਂ ਦੀ।
ਜੀ।
ਇਹ ਲੜਕੀਆਂ ਬਹੁਤ ਹੀ ਮੈਚੁਰ ਅਤੇ ਸਿਆਣੀਆਂ ਸੀ।
ਇੱਕ ਬੜਾ ਵੱਡਾ ਸਵਾਲ ਹੈ, ਆਮ ਤੌਰ ਤੇ ਪੇਰੈਂਟਸ ਦਾ ਵੀ ਹੁੰਦਾ ਹੈ ਤੇ ਆਮ ਲੋਕਾਂ ਦਾ ਵੀ ਹੁੰਦਾ ਹੈ ਕਿ ਇਸ ਤੋਂ ਪਹਿਲਾਂ ਵੀ ਕੁਝ ਪੈਰਾ ਮਿਲਟਰੀ ਫੋਰਸਿਸ ਦੇ ਵਿੱਚ ਜਦੋਂ ਔਰਤਾਂ ਆਈਆਂ ਸੀ ਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਸਵਾਲ ਉੱਠੇ ਸੀ ਕਿ ਇੱਥੇ ਕੋਈ ਇਸ ਤਰ੍ਹਾਂ ਦਾ ਬੱਚਿਆਂ ਦੇ ਮਨ 'ਚ ਜਾਂ ਤੁਹਾਡੇ 'ਚ ਹੈ ਕੋਈ ਸੁਰੱਖਿਆ ਦਾ ਹਿਸਾਬ ਨੂੰ ਲੈ ਕੇ ਲੈ ਕੇ ਕਿਸ ਤਰ੍ਹਾਂ ਦਾ ਕੋਈ ਮਨ 'ਚ ਹੈ?
ਦੇਖੋ, ਮੈਂ ਦੱਸਿਆ ਕਿ ਸਟਾਰਟਿੰਗ 'ਚ ਤਾਂ ਸਾਨੂੰ ਵੀ ਸੀਗਾ ਕਿ ਅਸੀਂ ਫੀਮੇਲ ਵਾਰਡਨ ਰੱਖਣੀ ਹੈ, ਸਿਕਿਉਰਿਟੀ ਗਾਰਡ ਫੀਮੇਲ ਰੱਖਣੀ ਹੈ, ਬਟ ਹੌਲੀ ਹੌਲੀ ਉਹਨਾਂ ਬੱਚਿਆਂ ਦਾ ਬਿਹੇਵੀਅਰ ਵੇਖ ਕੇ, ਉਹਨਾਂ ਦੀ ਮੈਚੁਰਿਟੀ ਵੇਖ ਕੇ ਸਾਡਾ ਕੌਨਫੀਡੈਂਸ ਵੀ ਬਿਲਟ ਹੋਇਆ ਕਿ ਨਹੀਂ, ਇੱਦਾਂ ਦਾ ਕੁਛ ਨਹੀਂ ਹੈ।
ਜੀ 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 ਜੀ।
ਔਰ ਉਸ ਤੋਂ ਬਾਅਦ ਹੁਣ ਉਹ ਵਿਭਾਗ ਦੇ ਵਿੱਚ ਬੜੇ ਸਕਸੈਸਫੁਲੀ ਪਲੇਸਡ ਨੇ ਲੜਕੀਆਂ, ਔਰ ਜਿੱਥੇ ਜਿੱਥੇ ਵੀ ਉਹ ਲੱਗੀ ਦੀਆਂ ਉਹਨਾਂ ਵੱਲੋਂ ਚੰਗੀਆਂ ਹੀ ਵਾਈਬਸ ਔਰ ਚੰਗੇ ਫੀਡਬੈਕ ਸਾਨੂੰ ਆ ਰਹੇ ਨੇ। ਇੱਦਾਂ ਦਾ ਕੋਈ ਗੱਲ ਅਜੇ ਤੱਕ ਕੋਈ ਸਾਡੀ ਨੌਲੇਜ 'ਚ ਨਹੀਂ ਆਈ।
ਆਮ ਤੌਰ ਤੇ ਜੰਗਲ ਦੀ ਜਦੋਂ ਹੀ ਗੱਲ ਹੁੰਦੀ ਹੈ ਤੇ ਡਰ ਮਨ ਦੇ ਵਿੱਚ ਹੁੰਦਾ ਕਿ ਡਰ ਹੁੰਦਾ, ਜੰਗਲ ਹੈ, ਜੰਗਲ ਵਿੱਚ ਇਸ ਤਰ੍ਹਾਂ ਹੋ ਸਕਦਾ, ਕੋਈ ਇਸ ਤਰ੍ਹਾਂ ਦਾ ਮਨ 'ਚ ਉਹਨਾਂ ਦੇ ਤਾਂ ਨਹੀਂ ਹੈ ਬੱਚਿਆਂ ਦੇ?
ਨਹੀਂ, ਜਦੋਂ ਟ੍ਰੇਨਿੰਗ 'ਚ ਸੀ ਉਦੋਂ ਤੋਂ ਉਹਨਾਂ ਨੂੰ ਅਜੇ ਇੰਨਾ ਆਈਡੀਆ ਨਹੀਂ ਸੀਗਾ।
ਜੀ
ਅਜੇ ਅਸੀਂ ਉਹਨਾਂ ਨੂੰ ਟੂਰਾਂ ਦੇ ਦੌਰਾਨ, ਐਕਸਪੋਜ਼ਰ ਵਿਜ਼ਿਟ ਦੇ ਦੌਰਾਨ ਉਹਨਾਂ ਨੂੰ ਦੱਸਿਆ ਸੀ ਕਿ ਤੁਹਾਡੀ ਨੇਚਰ ਆਫ ਜੋਬ ਕੀ ਹੈ।
ਜੀ
ਬਟ ਹੁਣ ਕਿਉਂਕਿ ਉਹਨਾਂ ਨੂੰ ਲਗਭਗ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਫੀਲਡ ਦੇ ਵਿੱਚ ਕੰਮ ਕਰਦਿਆਂ ਔਰ ਸਾਡੇ ਨਾਲ ਉਹ ਕਨੈਕਟਡ ਰਹਿੰਦੇ ਨੇ, ਸਾਨੂੰ ਇੱਦਾਂ ਦੀ ਕਿਤੋਂ ਵੀ ਖਬਰ ਨਹੀਂ ਮਿਲੀ ਕਿ ਜਿੱਥੇ ਫੀਮੇਲ ਹੋਣ ਕਰਕੇ ਉਹਨਾਂ ਨੂੰ ਆਪਣੀ ਜੋਬ ਪਰਫਾਰਮ ਕਰਨ ਦੇ ਵਿੱਚ ਕੋਈ ਹਿੰਡਰੈਂਸ ਆਈ ਹੋਵੇ।
ਜੀ ਜੀ, ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਇਹ ਜਾਣਕਾਰੀ ਦਿੱਤੀ ਤੇ ਨਾਲ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਔਰਤਾਂ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਤੇ ਉਹਨਾਂ ਨੂੰ ਇਸ ਕਾਬਲ ਬਣਾਇਆ ਕਿ ਉਹ ਬੰਦਿਆਂ ਦੇ ਨਾਲ ਖੜ੍ਹ ਕੇ ਆਪਣੀ ਜੌਬ ਕਰ ਸਕਣ। ਤੇ ਤੁਸੀਂ ਸੁਣਿਆ ਕਿ ਰਜੇਸ਼ ਕੁਮਾਰ ਜੀ ਡੀਐਫਓ ਟ੍ਰੇਨਿੰਗ ਜਿਨ੍ਹਾਂ ਨੇ ਉਹ ਬੱਚਿਆਂ ਨੂੰ ਦਿੱਤੀ, ਪਾਸਿੰਗ ਆਊਟ ਪਰੇਡ ਹੋ ਚੁੱਕੀ ਹੈ, ਇਸੇ ਜਗ੍ਹਾ ਤੇ ਪਾਸਿੰਗ ਆਊਟ ਪਰੇਡ ਹੋਈ ਸੀ। ਤੇ ਹੁਣ ਅਸੀਂ ਤੁਹਾਨੂੰ ਉਹਨਾਂ ਔਰਤਾਂ ਮਹਿਲਾ ਗਾਰਡ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਉਹਨਾਂ ਦਾ ਇਹ ਜੌਬ ਵਿੱਚ ਕਿਸ ਤਰ੍ਹਾਂ ਦਾ ਮਨ ਲੱਗ ਰਿਹਾ, ਕਿਸ ਤਰ੍ਹਾਂ ਉਹਨਾਂ ਨੇ ਇਸ ਨੂੰ ਅਸੈਪਟ ਕੀਤਾ।
ਡੀਐਫਓ ਸਾਹਿਬ ਨਾਲ ਗੱਲ ਕਰਨ ਤੋਂ ਬਾਅਦ ਹੁਣ ਅਸੀਂ ਹੁਸ਼ਿਆਰਪੁਰ ਦੇ ਹਰਿਆਣਾ ਰੇਂਜ ਦੇ ਜੰਗਲ ਦੇ ਵਿੱਚ ਆ ਗਏ ਹਾਂ। ਮੈਡਮ ਦਾ ਪਤਾ ਲੱਗਿਆ ਇੱਥੇ ਇੱਕ ਜਿਹੜੇ ਗਾਰਡ ਨੇ ਉਹ ਇੱਥੇ ਕਿਤੇ ਕਿਤੇ ਕੰਮ ਕਰ ਰਹੇ ਨੇ। ਅਸੀਂ ਉਹਨਾਂ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਤਾ ਲੱਗਿਆ ਕਿ ਉਹ ਇੱਥੇ ਆ ਕੇ ਅੱਜ ਆਪਣੀ ਡਿਊਟੀ ਨਿਭਾ ਰਹੇ ਹੈ। ਅਸੀਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਨੂੰ ਪੁੱਛਾਂਗੇ ਕਿਸ ਤਰ੍ਹਾਂ ਉਹ ਇਸ ਫੀਲਡ ਵਿੱਚ ਆਏ। ਤੇ ਇਹਨਾਂ ਦਾ ਨਾਮ ਹੈ ਜੋ ਜ- ਦੱਸਿਆ ਗਿਆ ਕਿ ਬਵਲਪ੍ਰੀਤ ਕੌਰ ਇਹਨਾਂ ਦਾ ਨਾਮ ਹੈ ਤੇ ਸਭ ਤੋਂ ਵੱਡੀ ਖਾਸੀਅਤ ਇਹਨਾਂ ਦੀ ਐਮਐਸਸੀ ਮੈਥ ਨੇ ਜੀ। ਐਮਐਸਸੀ ਮੈਥ ਹੋਣ ਦੇ ਬਾਵਜੂਦ ਇਹ ਫੋਰੈਸਟ ਗਾਰਡ ਦੀ ਜੌਬ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ।
ਠੀਕ ਹੋ? ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਸੀਂ Forest guard ਦੇ ਤੌਰ ਤੇ ਇੱਥੇ ਆਏ ਹੋ।
ਵਧੀਆ ਸਰ, ਤੁਸੀਂ? Thank you sir.
ਮੇਰਾ ਸਭ ਤੋਂ ਪਹਿਲਾ ਸਵਾਲ ਹੀ ਇਹੀ ਹੈ ਕਿ ਤੁਸੀਂ ਐਮਐਸਸੀ ਮੈਥ ਹੋ, ਐਮਐਸਸੀ ਮੈਥ ਹੋਣ ਦੇ ਬਾਵਜੂਦ ਤੁਸੀਂ ਫੋਰੈਸਟ ਗਾਰਡ ਦੀ ਕਿੱਦਾਂ ਜਿਹੜੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਜਦੋਂ ਜੰਗਲ ਦਾ ਨਾਮ ਆਉਂਦਾ ਨਾ ਮਨ ਵਿੱਚ ਡਰ ਹੁੰਦਾ, ਇੱਕ ਅ ਜਿਹੜਾ ਬੰਦਾ ਹੁੰਦਾ ਉਹਨੂੰ ਵੀ ਡਰ ਲੱਗਦਾ।
ਹਾਂਜੀ ਸਰ।
ਤੁਸੀਂ ਤਾਂ ਇੱਕ ਅ, ਕਿੱਦਾਂ ਮਹਿਲਾ ਹੋ, ਕੁੜੀ ਹੋ, ਫਿਰ ਵੀ ਤੁਹਾਡੇ ਮਨ 'ਚ ਕਿਸ ਤਰ੍ਹਾਂ ਆਇਆ ਕਿ ਮੈਂ ਇਹੀ ਕਰਨਾ?
ਸਰ, ਜਿਵੇਂ ਤੁਹਾਨੂੰ ਪਹਿਲਾਂ ਹੀ ਇਨਫੋਰਮੇਸ਼ਨ ਹੈ ਬਈ ਮੈਂ ਐਮ ਐਸ ਸੀ ਮੈਥਸ ਹੈਗੀ ਹਾਂ। ਇਹ ਤੋਂ ਪਹਿਲਾਂ ਮਾਸਟਰਸ ਕਰਕੇ ਇਹ ਤੋਂ ਬਾਅਦ ਮੈਂ ਮਤਲਬ ਸੈਂਟਰਸ ਦੇ ਵਿੱਚ ਟੀਚ ਵੀ ਕੀਤਾ maths maths physics, chemistry, but later on ਮਤਲਬ ਹੁੰਦਾ ਨਾ ਵੀ ਪੀਸ ਨਹੀਂ ਹੈਗਾ ਇਸ ਮੈਨੂੰ ਲੱਗਾ ਥੋੜ੍ਹਾ ਜਿਹਾ ਪੀਸਫੁਲ ਜਿਹਾ ਨਹੀਂ ਲੱਗਾ ਜਿਵੇਂ।
ਜੀ, ਜਿਹਨੂੰ ਕਹਿੰਦੇ ਆਤਮਿਕ ਸ਼ਾਂਤੀ।
ਹਾਂਜੀ, ਬਸ ਉਹ ਕਹਿ ਸਕਦੇ ਹਾਂ ਆਪਾਂ। ਤੋ ਫਿਰ ਜਦੋਂ ਇਹਦੀ ਨੋਟੀਫਿਕੇਸ਼ਨ ਆਈ, ਮੇਰੇ ਫਾਦਰ ਸਾਹਿਬ ਨੇ ਦੱਸਿਆ ਸੀ ਮੈਨੂੰ ਐਕਚੁਅਲੀ ਬਈ ਫੋਰੈਸਟ ਗਾਰਡ ਦੀ ਜਿਵੇਂ ਨੋਟੀਫਿਕੇਸ਼ਨ ਆਈ ਹੈ, ਤਾਂ ਮੈਂ ਇਹ ਫਿਲ ਕੀਤਾ, then exam ਦਿੱਤਾ, then clear ਹੋ ਗਿਆ। ਫਿਰ ਅਸੀਂ ਮੈਂ ਇੱਧਰ ਆ ਗਈ। ਜਦੋਂ ਇਸ ਮਹਿਕਮੇ 'ਚ ਆਏ, ਇੱਕ ਤੇ ਸਰ ਇਹ ਆ ਬਈ ਚਲੋ ਜੋਬ ਹੈ ਸਾਡੀ, ਹੈ ਨਾ।
ਜੀ ਬਿਲਕੁਲ,
ਸੈਕਿੰਡ ਇਹ ਕਿ ਜੋਬ ਕਰਦਿਆਂ ਦੌਰਾਨ ਇੱਕ ਸਕੂਨ ਹੈ ਮਨ ਨੂੰ ਬਈ ਅਸੀਂ ਕੁਛ ਕੁਛ ਨਾ ਕੁਛ ਐਟਲੀਸਟ ਸਰਵ ਕਰਦੇ ਪਏ ਨੇਚਰ ਨੂੰ। ਤੋ ਬਹੁਤ ਵਧੀਆ ਇੱਕ ਫੀਲਿੰਗ ਹੈਗੀ ਆ ਕਿ it's good to serve nature, I think, ਹੈ ਨਾ।
ਹਾਂ ਬਿਲਕੁਲ, ਨੇਚਰ ਨਾਲ ਜੁੜਨਾ। ਹੁਣ ਤੁਸੀਂ ਇੱਧਰ ਕੁਝ ਕਰ ਰਹੇ ਸੀ, ਕੀ ਤੁਹਾਡੀ ਡਿਊਟੀ ਹੈ, ਸਭ ਤੋਂ ਪਹਿਲਾਂ ਇਹ ਦੱਸੋ ਜਰਾ ਇੱਥੇ।
ਸਰ, ਸਾਡੀ ਜਿਵੇਂ ਡਿਊਟੀ ਇੱਕ ਤੇ ਹੈਗਾ ਕਿ ਫੋਰੈਸਟ ਕਵਰ ਦੇ ਰਿਲੇਟਡ, ਫੋਰੈਸਟਰੀ ਦੇ ਰਿਲੇਟਡ ਸਾਡੀ ਜ਼ਿੰਮੇਵਾਰੀ ਹੈ। ਇੱਕ ਤੇ ਪਲਾਂਟੇਸ਼ਨ ਕਰਵਾਉਣੀ ਅਸੀਂ, ਦੂਜਾ ਜੋ ਅਸੀਂ ਪਲਾਂਟੇਸ਼ਨ ਕਰਵਾਈ ਹੋਈ ਹੈ ਉਹਦੀ ਮੇਨਟੇਨੈਂਸ ਦੇਖਣੀ, ਥਰਡ is ਕਿ ਅਗਰ ਕੋਈ ਸਾਡੇ ਜੰਗਲਾਂ 'ਚ ਨੁਕਸਾਨ ਹੈਗਾ ਤੇ ਉਹਦਾ ਦੇਖਣਾ ਕਿ ਕਿੰਨਾ ਨੁਕਸਾਨ ਹੈ, ਕੌ ਕਿਹਨੇ ਕੀਤਾ, ਉਹਦਾ ਮੁਆਵਜ਼ਾ ਵਗੈਰਾ ਵਸੂਲ ਕਰਨਾ।
ਜੀ, ਨੁਕਸਾਨ ਕਿਸ ਤਰ੍ਹਾਂ ਦਾ ਕਿਸ ਕਹਿ ਰਹੇ ਹੋ ਤੁਸੀਂ ਜਿਹੜਾ?
ਜਿਵੇਂ ਸਰ ਨਜਾਇਜ਼ ਕਟਾਈ ਹੋ ਜਾਂਦੀ ਹੈ, ਨਜਾਇਜ਼ ਚੁਰਾਈ ਹੋ ਜਾਂਦੀ ਹੈ ਜੰਗਲਾਂ ਦੇ ਵਿੱਚ, ਤਾਂ ਉਹਦੇ ਰਿਲੇਟਡ ਸਾਡਾ ਪੂਰਾ ਕਿ ਚੋਰਾ ਮਤਲਬ ਚੋਰੀ ਨਾ ਹੋਏ ਸਾਡੇ ਜੰਗਲਾਂ ਦੇ ਵਿੱਚ ਬੇਸਿਕਲੀ।
ਅੱਛਾ, ਇਹ ਤਾਂ ਫਿਰ ਬੜਾ ਚੈਲੰਜਿੰਗ ਹੋ ਸਕਦਾ ਕਈ ਟਾਈਮ ਹੋਇਆ।
ਹਾਂਜੀ ਸਰ, ਚੈਲੰਜਿੰਗ ਹੈ।
ਹੁਣ ਤੱਕ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਜੁਆਇਨ ਕੀਤੇ ਨੂੰ?
ਸਰ, ਮੈਨੂੰ ਵਨ ਈਅਰ ਤੋਂ ਜ਼ਿਆਦਾ ਹੋ ਗਿਆ ਜੀ। ਹਾਂਜੀ।
ਵਨ ਈਅਰ ਦੇ ਵਿੱਚ ਟ੍ਰੇਨਿੰਗ ਪਾ ਕੇ ਤੇ
ਹਾਂਜੀ, ਮਤਲਬ ਅਕਤੂਬਰ ਮੇਰੀ ਜੁਆਇਨਿੰਗ ਸੀ, ਨਵੰਬਰ ਤੋਂ ਸਾਡੀ ਟ੍ਰੇਨਿੰਗ ਸਟਾਰਟ ਸੀ।
ਜੀ
ਤਿੰਨ ਮਹੀਨਿਆਂ ਦੀ, ਚੁਰਾਸੀ ਦਿਨਾਂ ਦੀ ਬੇਸਿਕਲੀ ਟ੍ਰੇਨਿੰਗ ਸੀ, ਉਹਦੇ ਤੋਂ ਬਾਅਦ ਫਿਰ ਫੀਲਡ ਵਰਕ।
ਫੀਲਡ ਵਰਕ ਲਗਭਗ ਇੱਕ ਸਾਲ ਹੋ ਗਿਆ।
ਹਾਂਜੀ।
ਕਦੀ ਚੈਲੰਜ ਇਸ ਤਰ੍ਹਾਂ ਦਾ ਆਇਆ ਸਾਹਮਣੇ?
ਸਰ, ਆ ਜਾਂਦੇ ਚੈਲੰਜਸ, ਬਟ ਹੋ ਜਾਂਦਾ ਕੰਮ, ਈਜ਼ੀਲੀ ਮੈਨੇਜ ਹੋ ਜਾਂਦਾ।
ਫਿਰ ਤੁਸੀਂ ਇਕੱਲੇ ਹੁੰਦੇ ਕਿ ਕਿਸ ਤਰ੍ਹਾਂ ਹੁੰਦਾ?
ਸਰ, ਮੇਰੇ ਨਾਲ ਜਿਵੇਂ ਲੇਬਰ ਹੈ ਸਾਡੀ, ਤਾਂ ਮੇਰੇ ਨਾਲ ਮੇਟ ਸਰ ਹੁੰਦੇ ਨੇ ਸਾਡੇ ਨਾਲ। ਮੇਟ ਮੇਰੇ ਨਾਲ ਇੱਕ ਹਮੇਸ਼ਾ ਪ੍ਰੈਜ਼ੈਂਟ ਹੋਊਗਾ ਹੀ ਹੋਊਗਾ। ਅਗਰ ਸਾਨੂੰ ਜਿਵੇਂ ਰੇਡ ਵਗੈਰਾ ਲ- ਮਾਰਨੀ ਹੈ ਜਾਂ ਕੁਛ ਵੀ, ਉਹਦੇ 'ਚ ਸਾਡੇ ਬੀਓ ਸਰ ਸਾਡੇ ਨਾਲ ਹੋਣਗੇ।
ਜੀ। ਬਲਾਕ ਆਫੀਸਰ ਜਿਹੜੇ ਤੁਹਾਡੇ ਹੁੰਦੇ ਨੇ।
ਬਲਾਕ ਆਫੀਸਰ, ਹਾਂਜੀ ਸਰ।
ਅੱਛਾ, ਹੁਣ ਉਹ ਨਾਲ ਹੈਗੇ ਨੇ ਇੱਥੇ, ਨਾਲ ਹੀ ਉਹ ਵੀ ਕਰ- ਕਰ- ਕਰਦੇ ਪਏ ਨੇ।
ਹਾਂਜੀ।
ਤੇ ਸਭ ਤੋਂ ਪਹਿਲਾਂ ਇਹ ਦੱਸੋ, ਤੁਸੀਂ ਜਦੋਂ ਇਸ 'ਚ ਆਏ ਕਿੰਨਾ ਕੁ ਚੈਲੰਜ ਲੱਗਿਆ ਤੁਹਾਨੂੰ? ਤੁਸੀਂ, ਮੈਨੂੰ ਲੱਗਦਾ ਸ਼ਾਇਦ ਜੋ ਮੈਨੂੰ ਜਾਣਕਾਰੀ ਹੈ, ਤੁਸੀਂ Punjab ਪੁਲਿਸ 'ਚ ਹੈੱਡ ਕਾਂਸਟੇਬਲ ਦੇ ਕਲੈਰੀਕਲ ਵੀ ਪਾਸ ਕਰ ਲਿਆ ਸੀ।
ਹਾਂਜੀ ਹਾਂਜੀ ਸਰ।
ਤੇ ਫਿਰ ਕਿਸ ਤਰ੍ਹਾਂ ਇੱਕਦਮ ਮਨ ਚ ਆਇਆ ਕਿ Punjab ਪੁਲਿਸ ਦੀ ਤਾਂ ਕਹਿੰਦੇ ਬਹੁਤ ਆਲੀਸ਼ਾਨ ਕਿੱਦਾਂ ਜੌਬ ਹੁੰਦੀ ਹੈ, ਚੈਲੰਜਿੰਗ ਤਾਂ ਹੈ ਉਹ ਵੀ, ਬਟ ਫਿਰ ਉਹ ਕਿਵੇਂ ਤੁਸੀਂ ਇੱਧਰ ਆਏ?
ਨਹੀਂ, ਹਾਂਜੀ, ਉਹ ਵੀ ਚੈਲੰਜਿੰਗ। ਸਰ, ਉਹਦੇ ਨਾਲ ਉਹ ਬੈਟਰ ਇਹ ਲੱਗੀ ਮੈਨੂੰ ਬਈ ਕੁਦਰਤ ਦੇ ਨਾਲ ਥੋੜ੍ਹਾ ਬੰਦਾ ਜੁੜਿਆ ਰਹਿੰਦਾ ਜਿਵੇਂ, ਤਾਂ ਵਧੀਆ ਇਹ ਇਹ ਬਹੁਤ ਵਧੀਆ ਜੋਬ ਹੈ।
ਅ, ਜਿਵੇਂ ਤੁਸੀਂ ਦੱਸਿਆ ਕਿ ਪਾਪਾ ਨੇ ਕਿਹਾ ਕਿ ਨਹੀਂ, ਇੱਧਰ ਗਾਰਡ ਵਾਲੀ ਅੱਛੀ ਹੈ, ਪੂਰੀ ਫੈਮਿਲੀ ਦਾ ਕਿਸ ਤਰ੍ਹਾਂ ਦਾ ਤੁਹਾਡੇ ਨਾਲ ਰਿਹਾ?
ਹਾਂਜੀ। ਸਰ, ਉਹ ਖੁਸ਼, ਮਤਲਬ ਉਹਨਾਂ ਨੂੰ ਪੁਲਿਸ ਵੱਲੋਂ ਜਾਂ ਕਲੈਰੀਕਲ ਵੱਲੋਂ ਉਹਨਾਂ ਦਾ ਸੀ, ਕਹਿੰਦੇ ਨਹੀਂ ਬਈ ਉਹਦੇ ਨਾਲੋਂ ਇਹ ਮੱਚ ਬੈਟਰ ਜੋਬ ਆ ਕਿ ਇੱਕ ਤੇ ਬੂਟਿਆਂ ਤੁਹਾਨੂੰ ਕੁਦਰਤ ਦੇ ਨਾਲ ਹੈ ਨਾ ਜਾਣਕਾਰੀ ਕਾਫੀ ਮਿਲਦੀ, ਬਾਕੀ ਇਹ ਕਿ ਮਤਲਬ ਜ਼ਿਆਦਾ ਤੋਂ ਜ਼ਿਆਦਾ ਫੋਰੈਸਟ ਕਵਰ ਜਿੰਨਾ ਅਸੀਂ ਵਧਾਵਾਂਗੇ ਉਹਦੇ ਨਾਲ ਆਪਣਾ ਹੀ ਵਧੀਆ। ਕਿੰਨ ਕਿੰਨਾ ਜ਼ਿਆਦਾ ਪੋਲਿਊਸ਼ਨ ਹੈ ਅੱਜ ਕੱਲ੍ਹ, ਤੋਂ ਇੱਕ ਵਧੀਆ ਹੈ ਇਹ ਜੋਬ।
ਅ, ਆਪਾਂ ਚਲਦੇ ਚਲਦੇ ਗੱਲ ਕਰਾਂਗੇ। ਮੇਰੇ ਸਵਾਲ ਤਿੰਨ ਚਾਰ ਹੈਗੇ ਨੇ। ਸਭ ਤੋਂ ਪਹਿਲਾਂ ਕਿ ਜਿਹੜੀ ਟ੍ਰੇਨਿੰਗ ਤੁਹਾਡੀ ਸਟਾਰਟ ਹੋਈ ਸੀ, ਇਹ ਕਿੱਥੋਂ ਸਟਾਰਟ ਹੋਈ ਸੀ ਤੇ ਅ, ਇਸ ਤੋਂ ਇਲਾਵਾ ਤੁਸੀਂ ਹੁਸ਼ਿਆਰਪੁਰ ਤੋਂ ਕਿਹੜੀ ਕਿਹੜੀ ਜਗ੍ਹਾ ਜਾ ਕੇ ਟ੍ਰੇਨਿੰਗ ਕੀਤੀ ਹੈ?
ਹਾਂਜੀ। ਠੀਕ ਹੈ ਸਰ, ਇਹ ਨਵੰਬਰ 'ਚ ਸਟਾਰਟ ਹੋਈ ਸਾਡੀ ਟ੍ਰੇਨਿੰਗ। ਟੋਟਲ ਉਨੱਤੀ ਕੁੜੀਆਂ ਦਾ ਬੈਚ ਸੀਗਾ ਇਹ।
ਜੀ।
ਹਾਂਜੀ, ਤੋ ਇਹਦੇ ਜੋ ਕੋਰਸ ਹੈੱਡ ਸੀ ਸਾਡੇ, ਉਹ ਸਰਦਾਰ ਗੁਰਦੀਪ ਸਿੰਘ ਜੀ, ਰੇਂਜ ਆਫੀਸਰ ਨੇ ਉਹ।
ਜੀ।
ਮਤਲਬ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਉਨੱਤੀ ਕੁੜੀਆਂ ਦਾ ਬੈਚ ਤੇ ਉਹਦੇ ਮਤਲਬ ਕੋਰਸ ਇੰਚਾਰਜ ਤੋਂ ਬਹੁਤ ਸੋਚ ਸਮਝ ਕੇ I think ਉਹਨਾਂ ਨੂੰ ਕੋਰਸ ਇੰਚਾਰਜ ਰੱਖਿਆ ਹੋਏਗਾ।
ਹਾਂਜੀ।
ਉਹਨਾਂ ਨੇ ਮਤਲਬ ਜਿਸ ਤਰੀਕੇ ਨਾਲ ਸਾਡੀ, ਕਹਿ ਸਕਦੇ ਨਾ ਬਈ ਹਰ ਇੱਕ ਕੋਈ ਵੀ ਜ਼ਰੂਰਤ ਸੀ ਨਾ, ਉਹ ਬਹੁਤ ਵਧੀਆ ਤਰੀਕੇ ਨਾਲ ਸਾਡੀ ਪੂਰੀ ਕੀਤੀ। ਮਤਲਬ ਸਾਡੇ ਮੀਲ ਤੋਂ ਲੈ ਕੇ ਸਾਡੀਆਂ ਕਲਾਸਿਸ ਦਾ ਸਭ ਕੁਛ ਉਹਨਾਂ ਨੇ ਮਤਲਬ ਦੇਖਣਾ। ਉਹਨਾਂ ਨੂੰ ਇਹ ਵੀ ਸੀ ਵੀ ਫੀਲਡ ਵਿੱਚ ਕਿਤੇ ਮਤਲਬ ਮੇਰਾ ਧੋਖਾ ਨਾ ਖਾ ਜਾਣ ਕਿਤੇ।
ਜੀ।
ਤੋਂ ਫੀਲਡ ਹਰ ਸੈਟਰਡੇ ਸਾਡਾ ਫੀਲਡ ਵਿਜ਼ਿਟ ਸੀ ਔਰ ਸਰ ਇਹ ਮਤਲਬ ਜ਼ਰੂਰੀ ਸਮਝਦੇ ਸੀ ਵੀ ਸੈਟਰਡੇ ਜਦੋਂ ਇਹਨਾਂ ਦਾ ਟ੍ਰਿਪ ਜਾਣਾ ਨਾ, ਉਹ ਕੰਪਲਸਰੀ ਹੋਣੇ ਹੀ ਚਾਹੀਦੇ ਨਾਲ। ਮਤਲਬ ਛੋਟੀ ਤੋਂ ਛੋਟੀ ਸਾਡੀ ਦਿੱਕਤ, ਮਤਲਬ ਅਗਰ ਅਸੀਂ ਕੁਛ ਵੀ ਪੁੱਛਦੇ ਵੀ ਸਰ ਆਹ ਕਿਵੇਂ ਕਰਨਾ, ਉਹ ਪੂਰਾ ਵਧੀਆ ਐਕਸਪਲੇਨ ਕਰਕੇ ਉਹਨਾਂ ਨੇ ਸਾਨੂੰ ਦੱਸਣਾ ਜਿਵੇਂ।
ਅ, ਗੁਰਦੀਪ ਸਿੰਘ ਜੀ ਨਾਲ ਤੁਹਾਡੀ ਪਹਿਲੀ ਟ੍ਰੇਨਿੰਗ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਜਿਵੇਂ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਕਿ ਫੀਲਡ ਵਿੱਚ ਲੈ ਕੇ ਗਏ, ਫੀਲਡ 'ਚ ਕਿਹੜੀ ਕਿਹੜੀ ਜਗ੍ਹਾ ਲੈ ਕੇ ਗਏ ਹੁਸ਼ਿਆਰਪੁਰ ਤੋਂ ਇਲਾਵਾ?
ਹਾਂਜੀ। ਹਾਂਜੀ। ਠੀਕ ਹੈ। ਹੁਸ਼ਿਆਰਪੁਰ ਤੋਂ ਇਲਾਵਾ ਜਿਵੇਂ ਸਰ ਸਾਡਾ out of state Dehradun trip ਸੀਗਾ, ਤੋਂ ਜਦੋਂ ਉਹ ਟ੍ਰਿਪ ਸਟਾਰਟ ਹੋਇਆ, ਉਹ ਉਹਦੇ ਦੌਰਾਨ ਸਭ ਤੋਂ ਪਹਿਲਾਂ ਜੋ ਅਸੀਂ ਗਏ ਹਾਂ ਉਹ ਛੱਤਬੀੜ ਜ਼ੂ ਗਏ।
ਜੀ। ਜੀ।
ਉਸ ਤੋਂ ਬਾਅਦ ਅਸੀਂ ਪੌਂਟਾ ਸਾਹਿਬ ਗੁਰਦੁਆਰਾ ਸਾਹਿਬ ਗਏ, ਨਾਈਟ ਅਸੀਂ ਉੱਥੇ ਸਟੇਅ ਕੀਤੀ ਜਿਵੇਂ।
ਜੀ। ਜੀ।
ਫਿਰ ਉਹਦੇ ਤੋਂ ਬਾਅਦ ਸਾਡਾ ਸੀਗਾ wild life institute of India, ਉੱਥੇ ਦਾ ਦੇਹਰਾਦੂਨ, ਉੱਥੇ ਵਿਜ਼ਿਟ ਸੀ।
ਦੇਹਰਾਦੂਨ ਦੇ ਵਿੱਚ।
Then forest research institute, ਉੱਥੇ ਸਾਡਾ ਵਿਜ਼ਿਟ ਸੀ। ਉੱਥੇ ਵੀ ਸਾਡੀਆਂ ਮਤਲਬ ਛੱਤਬੀੜ ਜ਼ੂ 'ਚ ਵੀ ਸਾਡੀ ਇੱਕ ਕਲਾਸ ਲਗਵਾਈ ਗਈ ਉੱਥੇ ਰਿਲੇਟਡ ਟੂ ਮਤਲਬ ਐਨੀਮਲਸ ਦੇ ਰਿਲੇਟਡ।
ਹਾਂ, ਜਿਵੇਂ ਛੱਤਬੀੜ ਜ਼ੂ ਦੀ ਗੱਲ ਕੀਤੀ ਜਾਂਦੀ ਨਾ, ਉੱਥੇ ਕਾਫੀ ਜਾਨਵਰ ਹੁੰਦੇ, ਫਿਰ ਕਿਸ ਤਰ੍ਹਾਂ ਗਏ ਸੀ, ਸਾਰਾ ਦੇਖ ਕੇ ਆਏ ਸੀ?
ਹਾਂਜੀ, ਸਾਰਾ ਸਰ ਦੇਖ ਕੇ ਆਏ ਅਸੀਂ ਉੱਥੇ।
ਮਨ 'ਚ ਡਰ ਨਹੀਂ ਲੱਗਿਆ?
ਬਿਲਕੁਲ ਡਰ ਨਹੀਂ ਸਰ, ਅਸੀਂ ਇੰਨੇ ਜ਼ਿਆਦਾ <laughs> ਸਰ ਅਸੀਂ ਬਹੁਤ ਐਕਸਾਈਟਿਡ ਸੀ, ਬਹੁਤ ਜ਼ਿਆਦਾ ਐਕਸਾਈਟਿਡ ਸੀ।
ਸਾਨੂੰ ਤਾਂ ਡਰ ਬਹੁਤ ਲੱਗਦਾ ਕਈ ਵਾਰੀ। ਕਿਸ ਤਰ੍ਹਾਂ ਦੀ ਐਕਸਾਈਟਮੈਂਟ ਸੀ ਉਸ ਵਕਤ, ਡਰ ਦੀ ਕਿ ਕੁਝ ਚੈਲੰਜ ਦੀ ਜਾਂ ਕਿਸ ਤਰ੍ਹਾਂ ਦੀ?
ਨਹੀਂ, ਮਤਲਬ ਕਿ ਇੰਨੇ ਬੜੇ ਐਨੀਮਲਸ ਨੂੰ, ਬਰਡਸ ਨੂੰ ਦੇਖ ਕੇ ਨਾ ਇੱਕ ਬਹੁਤ ਜ਼ਿਆਦਾ ਖੁਸ਼ੀ ਹੋਈ ਸਰ ਦੇਖ ਕੇ।
ਉਸ ਤੋਂ ਪਹਿਲਾਂ ਕਦੀ ਦੇਖੇ ਸੀ ਜਾਂ ਦੇਖੇ ਹੋਣਗੇ ਤੇ ਪਿੰਜਰੇ 'ਚ, ਕਿ ਕਦੀ ਵੀ ਨਹੀਂ ਦੇਖੇ ਸੀਗੇ?
ਮੈਂ ਕਦੀ ਨਹੀਂ ਗਈ, ਮਤਲਬ ਮੈਂ ਕਦੀ ਵੀ ਨਹੀਂ ਗਈ ਸਰ।
ਅੱਛਾ, ਉੱਥੇ ਓਪਨ ਦੇ ਵਿੱਚ ਸਾਰਾ ਕੁਝ ਦੇਖਿਆ, ਕਿਸ ਤਰ੍ਹਾਂ ਲੱਗਿਆ?
ਹਾਂਜੀ ਹਾਂਜੀ ਸਰ।
ਕਿਉਂਕਿ ਲੱਗਿਆ ਕਿਸੇ ਜਾਨਵਰ ਤੋਂ ਜ਼ਿਆਦਾ ਡਰ ਲੱਗਿਆ ਹੋਵੇ?
ਨਾ ਸਰ, ਬਿਲਕੁਲ ਡਰ ਨਹੀਂ, ਸਗੋਂ ਵਧੀਆ ਲੱਗਦਾ ਸੀ ਉਹਨਾਂ ਨੂੰ ਦੇਖ ਕੇ।
ਕਿਹੜੇ ਕਿਹੜੇ ਸੀਗੇ ਉੱਥੇ ਜਾਨਵਰ?
ਸਰ ਉੱਥੇ ਟਾਈਗਰ ਵਗੈਰਾ ਸਭ।
ਟਾਈਗਰ ਤੋਂ ਹੀ ਗੱਲ ਕਰਦੇ, ਟਾਈਗਰ ਨੂੰ ਦੇਖ ਕੇ ਤਾਂ ਹਾਂ ਹੋਸ਼ ਹੋਸ਼ ਹੋ ਜਾਂਦੇ ਨੇ।
<laughs> ਸਰ ਅਸੀਂ ਐਕਸਾਈਟਡ ਹੀ ਟਾਈਗਰ ਦੇਖਣ ਲਈ ਸੀ।
ਅੱਛਾ ਜੀ, ਤੇ ਕਿਸ ਤਰ੍ਹਾਂ ਲੱਗਿਆ ਫਿਰ ਉੱਥੇ ਟਾਈਗਰ ਨਾਲ?
ਹਾਂਜੀ ਸਰ, ਬਹੁਤ ਵਧੀਆ ਸੀ ਸਰ, ਬਹੁਤ।
ਟਾਈਗਰ ਨਾਲ ਬਹੁਤ ਅੱਛਾ ਰਿਹਾ।
ਹਾਂਜੀ
ਹੁਣ ਜਿਹੜੇ ਨਾ ਦੋ ਇੰਸਟੀਚਿਊਟਸ ਦੀ ਤੁਸੀਂ ਗੱਲ ਕੀਤੀ ਹੈ, ਇਹ ਹਿੰਦੁਸਤਾਨ ਦੇ ਬਹੁਤ ਵੱਡੇ ਇੰਸਟੀਚਿਊਟ ਹੈ, ਤੇ ਇਹਦੇ ਵਿੱਚ ਕਿਸ ਤਰ੍ਹਾਂ ਉੱਥੇ ਤੁਹਾਨੂੰ ਟ੍ਰੇਨਿੰਗ ਕਿਸ ਤਰ੍ਹਾਂ ਦਿੱਤੀ ਗਈ, ਇੱਥੋਂ ਨਾਲੋਂ ਉੱਥੇ ਕੀ ਅਲੱਗ ਸੀਗਾ?
ਹਾਂਜੀ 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 ਸਰ। ਸਰ ਇੱਥੇ ਨਾਲੋਂ ਉੱਥੇ ਅਸੀਂ ਕਹਿ ਸਕਦੇ ਉੱਥੇ ਮਿਊਜ਼ੀਅਮ ਪ੍ਰੋਪਰ ਸੀ। ਮਿਊਜ਼ੀਅਮ ਦੇ ਵਿੱਚ ਜੋ ਐਨੀਮਲਸ ਦੀਆਂ ਐਨੀਮਲਸ ਦੇ ਰਿਲੇਟਡ ਜਾਂ ਜੋ ਵੀ ਉਹਨਾਂ ਦੀਆਂ ਸਪੀਸ਼ੀਜ਼ ਨੇ, ਉਹ ਸਾਰਾ ਕੁਝ ਸਾਨੂੰ ਦੇਖਣ ਨੂੰ ਮਿਲਿਆ। ਉੱਥੇ ਇੱਕ ਪ੍ਰੋਪਰ ਸਾਡੀ ਕਲਾਸਿਸ ਵੀ ਲਗਾਈਆਂ ਗਈਆਂ। ਰਹਿਣ ਦਾ ਸਰ ਮੈਂ ਕਹਾਂ ਰਹਿਣ ਦਾ ਪ੍ਰਬੰਧ ਬਹੁਤ ਵਧੀਆ ਸੀ। ਹੋਸਟਲ ਸਾਨੂੰ ਪਹਿਲਾਂ ਹੀ ਮਤਲਬ ਬੁਕਿੰਗ ਸੀ ਸਾਡੀ ਹੋਸਟਲ ਦੀ ਉੱਥੇ ਹੀ।
ਜੀ।
ਹਾਂਜੀ, ਬਾਕੀ ਫੋਰੈਸਟ ਰਿਸਰਚ ਇੰਸਟੀਟਿਊਟ ਦਾ ਕਹਾਂ, ਉੱਥੇ ਕਲਾਸ ਵੀ ਜਿਵੇਂ ਸਾਡੀ ਲੱਗੀ, ਉਹਦੇ ਵਿੱਚ ਵੀ ਸਾਨੂੰ ਫੋਰੈਸਟਰੀ ਦੇ ਰਿਲੇਟਡ ਕਾਫੀ ਕੁਛ ਦੱਸਿਆ ਗਿਆ ਜਿਵੇਂ।
ਉੱਥੇ ਪ੍ਰੈਕਟੀਕਲੀ ਕਿਸੇ ਜਗ੍ਹਾ ਤੇ ਲਿਜਾਇਆ ਗਿਆ ਕਿਤੇ ਉੱਥੇ ਪਾਰਕ ਹੈ?
ਹਾਂਜੀ ਸਰ, ਹਾਂਜੀ ਸਰ, ਉੱਥੇ ਸਾਨੂੰ ਬੋਟੈਨੀਕਲ ਗਾਰਡਨ ਸੀ, ਉੱਥੇ ਵਿਜ਼ਿਟ ਕਰਵਾਈ ਗਈ ਸਾਡੀ।
ਜੀ ਜੀ
then ਉੱਥੇ ਸਰ ਜਿਵੇਂ ਨਰਸਰੀਜ਼ ਨੇ ਨਾ, ਸਪੈਸੀਫਿਕ ਸਪੈਸੀਫਿਕ ਸਪੀਸ਼ੀਜ਼ ਲਈ ਵੱਖਰੀਆਂ ਜਿਵੇਂ ਕਹਿ ਲਓ ਕਿ ਨਰਸਰੀਜ਼ ਬਣੀਆਂ, ਤਾਂ ਬੈਂਬੂ ਦੇ ਰਿਲੇਟਡ ਉਹਨਾਂ ਨੇ ਕਾਫੀ ਨੌਲੇਜ ਦਿੱਤੀ ਉੱਥੇ, ਹੈ ਨਾ।
ਜੀ। ਬੈਂਬੂ ਦਾ ਇਸ ਟਾਈਮ ਅੱਜ ਕੱਲ੍ਹ ਬਹੁਤ ਹੈ, ਤੁਹਾਡੇ ਇਸ ਏਰੀਆ 'ਚ ਬੈਂਬੂਜ਼ ਹੈ?
ਹਾਂਜੀ ਹੈ ਸਰ।
ਕਿਸ ਕਿਸ ਜਗ੍ਹਾ ਤੇ ਹੈ?
ਸਰ ਇੱਥੇ ਮੈਂਗਰੋਵਾਲ ਸਾਈਡ ਜਿਹੜਾ ਸਾਡਾ ਹੈਗਾ, ਨਾਰਾ ਵਗੈਰਾ ਦੇ ਜੰਗਲ ਨੇ ਜਿਹੜੇ, ਉੱਥੇ ਸਾਡੇ ਬੈਂਬੂ ਬਹੁਤ ਹੈ।
ਜੀ।
ਹਾਂ, ਸਾਡੇ ਇੱਧਰ ਦਸੂਆ, ਤਲਵਾੜਾ, ਉੱਧਰ ਬਹੁਤ, ਕਰਨਪੁਰ ਜੰਗਲ ਹੈ, ਬਿੰਦਰਾਬਨ ਜੰਗਲ ਹੈ, ਉਹ ਫੁੱਲ ਮਤਲਬ ਉਹ ਬੈਂਬੂ ਲਈ ਹੈ, ਜਿਵੇਂ ਉੱਥੇ ਬਹੁਤ ਬੈਂਬੂ ਹੈ।
ਅੱਛਾ, ਆਪਾਂ ਇੱਕ ਗੱਲ ਦੱਸੋ, ਜਦੋਂ ਹੁਣ ਤੁਸੀਂ ਦੱਸਿਆ ਕਿ ਤੁਸੀਂ ਛੱਤਬੀੜ ਗਏ ਸੀਗੇ, ਠੀਕ ਹੈ ਨੇ, ਉਸ ਤੋਂ ਇਲਾਵਾ ਇਸ ਜੰਗਲ ਦੇ ਵਿੱਚ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਕਾਫੀ ਐਸੇ ਜਾਨਵਰ ਹੈ ਜਿਨ੍ਹਾਂ ਤੋਂ ਮਤਲਬ ਲੋਕ ਜਾਣ ਤੋਂ ਡਰਦੇ ਨੇ, ਕਿ ਕਦੀ ਇਸ ਤਰ੍ਹਾਂ ਕਿ ਗਏ ਹੋ ਤੁਸੀਂ ਕਦੀ?
ਹਾਂਜੀ। ਹਮ। ਹਾਂਜੀ ਸਰ, ਜਾਂਦੇ ਹੋ, ਕੁਛ ਨਹੀਂ ਜਾਨਵਰ ਜਿੰਨਾ ਚਿਰ ਆਪਾਂ ਤੰਗ ਨਹੀਂ ਕਰਦੇ ਜਾਨਵਰ ਨੂੰ, ਜਾਨਵਰ ਕੁਛ ਨਹੀਂ ਕਹਿੰਦਾ।
ਅੱਛਾ, ਇਹ ਇਹ ਤੁਹਾਡਾ ਐਕਸਪੀਰੀਅੰਸ ਹੈ।
ਹਾਂਜੀ, ਇਹ ਮੇਰਾ ਐਕਸਪੀਰੀਅੰਸ ਹੈ ਸਰ।
ਅੱਛਾ, ਕਈ ਵਾਰ ਇਦਾਂ ਦਾ ਹੋਇਆ ਕਿ ਰਾਤ ਵੇਲੇ ਵੀ ਤੁਹਾਨੂੰ ਆਉਣਾ ਪਿਆ?
ਸਰ ਸਮ ਟਾਈਮ ਮਤਲਬ ਹੁੰਦਾ ਜਿਵੇਂ ਬਈ ਜਿੱਦਾਂ ਕੋਈ ਇਨਫੋਰਮੇਸ਼ਨ ਹੋਵੇ ਕਿ ਇਹ ਜੰਗਲ ਦੇ ਵਿੱਚ ਨੁਕਸਾਨ ਹੈ ਜਾਂ ਹੋ ਸਕਦਾ।
ਕਿਸ ਤਰ੍ਹਾਂ ਦੀ ਇਨਫੋਰਮੇਸ਼ਨ?
ਮੀਨਸ ਜਿਵੇਂ ਸਾਡੇ ਜੋ ਵੀ ਸਾਡੇ ਤੋਂ ਲੇਬਰ ਕੰਮ ਕਰਦੀ ਨਾ, ਉਹ ਮਤਲਬ ਉਸੇ ਲੋਕੈਲਿਟੀ ਦੀ ਹੁੰਦੀ, ਨੀਅਰ ਬਾਏ ਏਰੀਆਜ਼ ਦੀ, ਤਾਂ ਉਹਨਾਂ ਨੂੰ ਕਿਤੋਂ ਨਾ ਕਿਤੋਂ ਪਤਾ ਲੱਗ ਜਾਂਦਾ ਬਈ ਸ਼ਾਇਦ ਅੱਜ ਮਤਲਬ ਨਜਾਇਜ਼ ਕਟਾਈ ਵਗੈਰਾ ਕੁਛ ਹੋ ਸਕਦੀ ਜੰਗਲਾਂ 'ਚ ਜਿਵੇਂ, ਤਾਂ ਉਹ ਸਾਨੂੰ ਇਨਫੋਰਮੇਸ਼ਨ ਦਿੰਦੇ ਨੇ ਜਿਵੇਂ।
ਜੀ ਜੀ ਜੀ।
ਤਾਂ ਇੱਕ ਪ੍ਰੋਪਰ ਪਲੈਨਿੰਗ ਐਂਡ ਪਲੋਟਿੰਗ ਦੇ ਨਾਲ ਆਪਾਂ ਪ੍ਰੋਪਰ ਯੂਨੀਫਾਰਮਸ 'ਚ ਹੁੰਦੇ ਉਸ ਟਾਈਮ 'ਤੇ, ਤੋ ਇੱਕ ਟੀਮ ਪ੍ਰੋਪਰ ਜਾਂਦੀ ਹੈ ਉੱਥੇ, ਜਿੱਥੋਂ ਵੀ ਕਿਤੋਂ ਆਵਾਜ਼ ਆਏ ਜਾਂ ਕੁਛ ਵੀ, ਤਾਂ ਉਹਦੇ ਅਕੋਰਡਿੰਗ ਆਪਾਂ ਚੋਰਾਂ ਤੱਕ ਪਹੁੰਚਦੇ ਹਾਂ ਜੀ।
ਸਮਟਾਈਮਸ ਕੀ ਹੁੰਦਾ ਕਿ ਜਦੋਂ ਰਾਤ ਦਾ ਸਮਾਂ ਹੁੰਦਾ, ਪੂਰਾ ਸਟਾਫ ਤਾਂ ਚਲੋ ਹਮੇਸ਼ਾ ਤੁਹਾਡੇ ਨਾਲ ਕੋਈ ਨਾ ਕੋਈ ਤਾਂ ਹੁੰਦਾ, ਪਰ ਕਈ ਵਾਰ ਕੋਈ ਐਸਾ ਸਟਾਫ ਨਹੀਂ ਹੁੰਦਾ, ਫਿਰ ਉਸ ਵਕਤ ਹੁੰਦਾ ਕਿ ਜੇ ਇਕੱਲੇ ਜਾਣਾ ਪਏ, ਤੁਸੀਂ ਜਾ ਗਏ ਹੋ ਜਾਂ ਜਾ ਸਕਦੇ ਹੋ?
ਹਾਂਜੀ ਹਾਂਜੀ। ਇਕੱਲੇ ਜਾ ਸਕਦੇ ਹਾਂ ਵੈਸੇ, ਬਟ ਹੁਣ ਤੱਕ ਇਵੇਂ ਕਦੀ ਨਹੀਂ ਹੋਇਆ ਬਈ ਮੈਂ ਇਕੱਲੀ ਗਈ ਹੋਵਾਂ। ਆਲਵੇਜ਼ ਇਹ ਹੁੰਦਾ ਬੀ ਓ ਸਰ ਨਾਲ ਹੋਣਗੇ ਜਾਂ ਮੇਰੇ ਸੀਨੀਅਰ ਫੋਰੈਸਟ ਗਾਰਡ ਸਰ ਉਹ ਮੇਰੇ ਨਾਲ ਹੋਣਗੇ ਜਾਂ ਸਾਡੇ ਮੇਟ ਨੇ ਉਹ ਸਾਡੇ ਨਾਲ, ਮਤਲਬ ਮੇਰੇ ਨਾਲ ਹੋਣਗੇ।
ਕੋਈ ਐਕਸਪੀਰੀਅੰਸ ਹੈ ਜਦੋਂ ਤੁਸੀਂ ਕੋਈ ਰੇਡ ਕੀਤੀ ਹੋ, ਜਿਹਨੂੰ ਰੇਡ ਹੀ ਕਹਿੰਦੇ ਆ ਨਾ ਇਹਨੂੰ? ਹਾਂਜੀ, ਤੁਹਾਡੀ ਲਾਈਨ 'ਚ ਵੀ ਰੇਡ ਹੀ ਕਹਿੰਦੇ ਨਾ?
ਹਾਂਜੀ ਸਰ। ਹਾਂਜੀ ਸਰ।
ਕੋਈ ਐਦਾਂ ਦੀ ਰੇਡ ਹੋਈ ਹੈ ਜਦੋਂ ਕਿ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੋਵੇ ਤਾਂ ਤੁਸੀਂ ਉੱਥੇ ਗਏ ਹੋਵੋ, ਉੱਥੇ ਕਦੀ ਕੋਈ ਗੱਲਬਾਤ ਹੋਈ ਹੋਵੇ ਕੁਛ ਇਸ ਤਰ੍ਹਾਂ ਦੀ?
ਫਸਟ ਐਕਸਪੀਰੀਅੰਸ ਮੇਰਾ ਸਰ ਉਹੀ ਸੀ, ਗੁੱਜਰ ਸੀ ਜਿਵੇਂ, ਉਹਨਾਂ ਨੇ ਤੇਰਾਂ ਰੁੱਖ ਸਾਡੇ ਵੱਢਤੇ ਸੀ ਹੈ ਨਾ, ਰੋਡ ਸਾਈਡ 'ਤੇ, ਰੋਡ ਸਾਈਡ, ਹਾਂਜੀ, ਲਾਚੋਵਾਲ ਬੀਟ ਉੱਧਰ ਹੁਸ਼ਿਆਰਪੁਰ ਟਾਂਡਾ ਰੋਡ ਐਵੇਨਿਊ ਪਲਾਂਟਿੰਗ 'ਚ।
ਜੀ। ਅੱਛਾ, ਕਿਹੜੇ ਸੀਗੇ ਰੁੱਖ? ਅੱਛਾ, ਰੋਡ ਸਾਈਡ। ਜੀ।
ਹਾਂਜੀ, ਤੋ ਬੀ ਓ ਸਰ ਨੂੰ ਇਨਫੋਰਮੇਸ਼ਨ ਉਹ ਮਿਲੀ, ਕਾਲ ਆਈ ਕਿਸੇ ਦੀ, ਤੋ ਉਸੇ ਟਾਈਮ ਮੈਂ, ਬੀ ਓ ਸਰ, ਅਸੀਂ ਦੋਨੋਂ ਜਾਣੇ ਉੱਥੇ ਪਹੁੰਚੇ। ਟਰੈਕਟਰ ਟਰਾਲੀ ਉਹਨਾਂ ਨੇ ਮਤਲਬ ਕਾਫੀ ਜ਼ਿਆਦਾ ਕਹਿ ਸਕਦਾ ਲੱਕੜ ਉਹਦੇ ਵਿੱਚ ਸੀਗੀ ਟਰਾਲੀ 'ਚ ਰੱਖੀ ਸੀ।
ਅੱਛਾ, ਰੱਖ ਲਿੱਤੀ ਸੀ। ਜੀ।
ਉੱਥੇ ਜਾ ਕੇ ਉਹਨਾਂ ਨੂੰ ਰੋਕਿਆ ਗਿਆ। ਰੋਕ ਕੇ then ਉਹਨਾਂ ਦੇ ਜੋ ਆਪਣਾ ਜੋ ਸਾਡਾ ਲੇਬਰ ਦਾ ਬੰਦਾ ਸੀ ਉਹਨੂੰ ਬੁਲਾਇਆ, ਚਾਬੀ ਉਹਨਾਂ ਤੋਂ ਲੈ ਲਈ ਟਰੈਕਟਰ ਦੀ, ਟਰੈਕਟਰ ਟਰਾਲੀ ਸਮੇਤ ਫਿਰ ਆਪਾਂ ਰੇਂਜ ਆਫਿਸ 'ਚ ਲੈ ਆਏ। ਉਸ ਤੋਂ ਬਾਅਦ ਇਹਨਾਂ ਦੀ ਪ੍ਰੋਪਰ ਇੱਕ ਰਿਪੋਰਟ ਕੱਟੀ।
ਜੀ।
ਰਿਪੋਰਟ ਕੱਟ ਕੇ ਜੋ ਵੀ ਇਹਨਾਂ ਦਾ ਮੁਆਵਜ਼ਾ ਵਗੈਰਾ, ਇੱਕ ਤੇ ਜੋ ਸਾਡੇ ਬੂਟੇ ਦੀ ਕੀਮਤ ਹੈ ਐਟ ਪ੍ਰੈਜ਼ੈਂਟ ਉਹਦੀ ਹੈ ਨਾ, ਉਹ ਸਾਡਾ ਰੇਟ ਬਣੇ ਹੋਏ ਹੁੰਦੇ ਨੇ, ਠੀਕ ਹੈ, ਸਕੈਜੂਅਲ ਰੇਟ ਬਣੇ ਹੁੰਦੇ ਸਾਡੇ, ਉਹਦੇ ਅਕੋਰਡਿੰਗ ਜੋ ਉਹਦਾ ਬੂਟੇ ਦਾ ਰੇਟ ਉਹ ਪਲੱਸ ਕੰਪਨਸੇਸ਼ਨ ਉਹ ਸਾਰਾ ਉਹਨਾਂ ਤੋਂ ਵਸੂਲਿਆ ਗਿਆ।
ਜੀ ਜੀ। ਜਿਹਨੂੰ ਪੈਨਲਟੀ ਕਹਿ ਸਕਦੇ ਆਪਾਂ।
ਪੈਨਲਟੀ ਜੋ ਉਹਨਾਂ ਦੀ ਸੀ ਉਹ ਉਹਨਾਂ ਤੋਂ ਵਸੂਲਿਆ ਗਿਆ।
ਉਦੋਂ ਕਿੰਨੇ ਬੰਦੇ ਸੀ ਉਹ ਜਿਹੜੇ ਸੀਗੇ, ਜਿਹੜੇ ਇੰਨਾ ਕਰ ਰਹੇ ਸੀਗੇ?
ਸਰ ਉਹ ਚਾਰ ਬੰਦੇ ਤੇ ਸੀ, ਮਤਲਬ ਤਿੰਨ ਬੰਦੇ ਸੀ, ਇੱਕ ਲੇਡੀ ਸੀ ਸ਼ਾਇਦ। ਹਾਂ
ਅੱਛਾ, ਉਦੋਂ ਫਿਰ ਤੁਹਾਡੇ ਮਨ 'ਚ ਨਹੀਂ ਲੱਗਿਆ ਜਦੋਂ ਜਾ ਰਹੇ ਸੀ, ਜਦੋਂ ਇਨਫੋਰਮੇਸ਼ਨ ਆਈ, ਬੀਓ ਸਰ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ, ਤੁਸੀਂ ਉਸ ਵਕਤ ਜਦੋਂ ਜਾ ਰਹੇ ਸੀ ਉਸ ਵਕਤ ਮਨ 'ਚ ਕੀ ਆ ਰਿਹਾ ਸੀ?
ਹਾਂਜੀ ਸਰ, ਇਹੀ ਕਿ ਜਾ ਕੇ ਰੋਕਣਾ ਹੈ।
ਜੇ ਮੰਨ ਲਓ ਕਈ ਵਾਰ ਹੁੰਦਾ ਕਿ ਅਸੀਂ ਆਮ ਤੌਰ ਤੇ ਦੇਖਦੇ ਹਾਂ ਕਿ ਪੁਲਿਸ ਪਾਰਟੀਆਂ ਤੇ ਵੀ ਹੋ ਜਾਂਦਾ ਤੇ ਉਹਦੇ ਉੱਤੇ ਜਦੋਂ ਜਾਂਦੇ ਨੇ ਉਹ ਸਾਹਮਣੇ ਵਿਰੋਧ ਕਰਦੇ ਨੇ, ਕਿ ਇਹੋ ਜਿਹਾ ਮਨ 'ਚ ਆਉਂਦਾ ਸੀ ਕਿ ਹੋ ਸਕਦਾ ਵਿਰੋਧ, ਉਹਦੇ ਲਈ ਤਿਆਰ ਸੀ?
ਹਾਂਜੀ ਸਰ। ਹਾਂਜੀ ਹਾਂਜੀ ਸਰ, ਤਿਆਰ ਤੇ ਹੋਣਾ ਹੀ ਪੈਂਦਾ ਫਿਰ।
ਟ੍ਰੇਨਿੰਗ ਮਿਲੀ ਹੋਈ ਹੁੰਦੀ ਪੂਰੀ ਟ੍ਰੇਨਿੰਗ?
ਹਾਂਜੀ ਸਰ, ਟ੍ਰੇਨਿੰਗ 'ਚ ਸਭ ਸਿਖਾਇਆ ਸਰ ਸਾਨੂੰ।
ਅੱਛਾ, ਉੱਥੇ ਦਿਖਾਉਂਦੇ ਸੀ ਟ੍ਰੇਨਿੰਗ ਦੇ ਦੌਰਾਨ, ਦੱਸਦੇ ਸੀ, ਦੱਸੋਗੇ ਕੁਝ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ?
ਟ੍ਰੇਨਿੰਗ 'ਚ ਸਰ ਨੇ ਸਾਨੂੰ ਇਹੀ ਕਿਹਾ ਸੀ ਵੀ ਜਦੋਂ ਫੀਲਡ 'ਚ ਜਾਣਾ ਡਰਨਾ ਨਹੀਂ ਕਿਸੇ ਚੀਜ਼ ਤੋਂ, ਜੋ ਵੀ ਕੰਮ ਹੈ ਆਪਣਾ ਬੇਬਾਕੀ ਨਾਲ ਕਰਨਾ, ਡਰਨ ਦੀ ਕੋਈ ਗੱਲ ਨਹੀਂ। ਕਹਿੰਦੇ ਅਸੀਂ ਖੜ੍ਹੇ ਹਾਂ ਪਿੱਛੇ, ਤੁਸੀਂ ਇੱਕ ਕਾਲ ਕਰਨੀ ਅਸੀਂ ਉਸੇ ਵਕਤ ਆ ਜਾਵਾਂਗੇ। ਮੈਂ ਠੀਕ ਹੈ ਜੀ।
ਤੇ ਕੋਈ ਹਥਿਆਰ ਵਗੈਰਾ ਹੁੰਦੇ ਨਾਲ ਤੁਹਾਡੇ ਕੋਲ? ਕੋਈ ਹਥਿਆਰ ਨਹੀਂ, ਉੱਦਾਂ ਹੀ ਮਤਲਬ ਮੈਨ ਨੂੰ ਬੰਦੇ ਨੂੰ ਬੰਦੇ ਨਾਲ ਕਰ ਕਰ ਸਕਦੇ ਆ।
ਹਥਿਆਰ ਨਹੀਂ, ਹਥਿਆਰ ਨਹੀਂ, ਹੱਥ। ਹਾਂਜੀ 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 ਸਰ।
ਤੁਹਾਡੇ ਬੀਓ ਸਰ ਸਾਡੇ ਨਾਲ ਹੈ, ਬੀਓ ਸਰ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ ਸਰ।
ਸਰ, ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ, ਇਹ ਬੱਚੇ ਆਏ, ਕੁੜੀਆਂ ਆਈਆਂ, ਇਹ ਪਹਿਲਾ ਬੈਚ ਨਹੀਂ ਹੈ, ਮੈਨੂੰ ਇਹ ਤਾਂ ਪਤਾ ਹੈ ਜੀ, ਠੀਕ ਹੈ ਜੀ।
ਜੀ ਜੀ
ਇਹ ਪਰ ਇਹਨਾਂ ਦੀ ਇੱਕ ਹੋਰ ਹੈ ਕਿ ਇਹ ਜਿਹੜੇ ਤੀਹ ਬੱਚਿਆਂ ਦਾ ਜਿਹੜਾ ਹੁਣ ਉਨੱਤੀ ਦਾ ਬੈਚ ਆਇਆ ਜਾਂ ਤੀਹ ਜ਼ਿਆਦਾ ਹੋ ਸਕਦਾ ਮੈਂ ਗਲਤ ਹੋਵਾਂ, ਤੇ ਉਹਦੇ ਵਿੱਚ ਜ਼ਿਆਦਾਤਰ ਜਿਹੜੇ ਬੱਚੇ ਨੇ ਪੋਸਟ ਗ੍ਰੈਜੂਏਟ ਹੈ, ਇੰਨੇ ਪੜ੍ਹੇ ਲਿਖੇ ਬੱਚੇ ਆਏ ਤੁਹਾਡੇ ਕੋਲੋਂ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਤੁਹਾਨੂੰ?
ਜੀ। ਜੀ ਜੀ। ਬਹੁਤ ਵਧੀਆ ਲੱਗਦਾ ਜੀ। ਸਾਡੇ ਜਿਹੜੇ ਪੜ੍ਹੇ ਲਿਖੇ ਬੱਚੇ ਆਏ ਆ ਨਾ ਜੀ, ਉਹਦੇ ਨਾਲ ਸਾਨੂੰ ਇਹ ਆ ਵੀ ਸਾਡੇ ਜਿਹੜੇ ਨਾ ਸਾਨੂੰ ਕਿਸੇ ਤੋਂ ਨਹੀਂ ਪੁੱਛਣਾ ਪੈਂਦਾ, ਸਾਡੇ ਬੱਚੇ ਹੀ ਸਾਨੂੰ ਦੱਸ ਦਿੰਦੇ ਆ ਵੀ ਆਹ ਸਰ ਇੱਦਾਂ ਠੀਕ ਹੈ ਜੀ।
ਜੀ।
ਇੰਨੇ ਵਧੀਆ ਬੱਚੇ ਨੇ ਜੀ।
ਤੇ ਇਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ? ਕਈ ਵਾਰ ਇਹਨਾਂ ਦੇ ਮਨ 'ਚ ਡਰ ਆਇਆ ਕਿ ਲੱਗਿਆ?
ਨਹੀਂ ਨਹੀਂ ਨਹੀਂ, ਇਹ ਬੱਚੇ ਵਧੀਆ ਨੇ। ਇਹਨਾਂ ਦਾ ਨਾ ਜਿੱਦਾਂ ਕਹਿ ਲਓ ਵੀ ਐਕਸਟਰਾ ਆਰਡੀਨਰੀ ਆ ਰਹੇ, ਪਤਾ ਨਹੀਂ ਵੀ ਮਾਹੌਲ ਹੀ ਇੱਦਾਂ ਦਾ ਬਣ ਗਿਆ ਸਾਡੇ, ਕੀ ਚੱਕਰ ਆ। ਬੱਚੇ ਇੱਕ ਤਾਂ ਐਜੂਕੇਟਡ ਆ, ਨਿਡਰ ਕੁੜੀਆਂ ਵਧੀਆ,
ਜੀ,
ਯਾਨੀ ਫੀਲਡ ਵਿੱਚ ਜਾਣ ਤੋਂ ਕਦੇ ਨਹੀਂ, ਸਰ ਤੁਸੀਂ ਦੱਸੋ ਮੈਂ ਜਾਇਓ ਨਹੀਂ ਇਕੱਲੀ, ਇੱਦਾਂ ਦੀਆਂ ਇਹ ਕੁੜੀਆਂ ਜੀ।
ਮਤਲਬ ਤੁਹਾਨੂੰ ਕਦੀ ਵਾਰ ਕਹਿ ਸਕਦੇ ਨੇ, ਕਹਿ- ਕਿਹਾ ਵੀ ਇਹਨਾਂ ਨੇ ਕਿ ਮੈਂ ਇਕੱਲੀ ਚਲੀ ਜਾਂਦੀ, ਮੈਨੂੰ ਕੋਈ ਡਰ ਨਹੀਂ?
ਕਦੇ ਹਜੇ ਤੱਕ ਲੋੜ ਤਾਂ ਪਈ ਨਹੀਂ ਕਦੇ, ਪਰ ਬਿਲਕੁਲ ਇਹਨਾਂ ਦੇ ਜਿੱਦਾਂ ਇੱਕ ਬੰਦੇ ਨੂੰ ਵਿਸ਼ਵਾਸ ਹੁੰਦਾ ਨਾ ਵੀ ਆਹ ਯਾਰ ਬੰਦਾ ਇੱਦਾਂ ਦਾ ਇੱਦਾਂ ਦਾ, ਤੇ ਮੈਨੂੰ ਇੱਦਾਂ ਵਿਸ਼ਵਾਸ ਹੈ ਤੇ ਵੀ ਇਹ ਕੁੜੀ ਨੂੰ ਜਿੱਥੇ ਮਰਜ਼ੀ ਭੇਜਦਾ ਸਕਸੈਸਫੁਲ ਹੋ ਕੇ ਆਊਗੀ।
ਹਾਂਜੀ, ਪਰ ਕਹਿ ਦਿੰਦੇ ਨੇ ਕਿ ਹਾਂ ਜੇ ਜ਼ਰੂਰਤ ਪਈ। ਹਾਂਜੀ। ਅ, ਤੁਹਾਡੇ ਨਾਲ ਕਿੰਨੇ ਬੱਚੇ ਸੀ, ਕਿਸ ਤਰ੍ਹਾਂ ਦੀ ਟ੍ਰੇਨਿੰਗ ਰਹੀ ਬੱਚਿਆਂ ਦੇ ਨਾਲ ਦੱਸੋ, ਜਿਹੜੇ ਤੁਹਾਡੇ ਨਾਲ ਕੁੜੀਆਂ ਸੀ ਉਹਨਾਂ ਨਾਲ ਟ੍ਰੇਨਿੰਗ ਕਿੱਦਾਂ ਦੀ ਰਹੀ?
ਸਰ, ਅਸੀਂ ਤੀਹ ਜਾਣੀਆਂ ਸਾਰੀਆਂ ਹੀ ਮੈਕਸੀਮਮ ਮੈਂ ਕਹਿ ਸਕਦੀ ਹਾਂ, ਮਤਲਬ ਨੱਬੇ ਪਰਸੈਂਟ ਜਿਹੜੀ ਅਸੀਂ ਸਾਰੇ Master ਡਿਗਰੀ ਹੋਲਡਰ ਸੀਗੇ ਸਾਡੇ ਨਾਲ।
ਅੱਛਾ ਜੀ, ਤੇ ਕਿਸ ਤਰ੍ਹਾਂ ਉਹਨਾਂ ਨਾਲ ਬੌਂਡਿੰਗ ਰਹੀ ਸਾਰੀ?
ਸਭ ਵਧੀਆ। ਸਰ, ਬਹੁਤ ਵਧੀਆ। ਹੁਣ ਵੀ ਯਾਦ ਆਉਂਦੀ, ਮਤਲਬ ਸਾਰੇ ਆਲਮੋਸਟ ਸਾਰੇ ਹੀ ਜਿੱਦਾਂ ਕਨੈਕਟਡ ਆਪਾਂ, ਕੋਈ ਵੀ ਦਿੱਕਤ ਹੁਣ ਵੀ ਆਏ ਨਾ ਇੱਕ ਦੂਜੇ ਨੂੰ ਮਤਲਬ ਪੁੱਛੀਦਾ ਬਈ ਆਹ ਕਿਵੇਂ ਹੋ ਸਕਦਾ ਜਾਂ ਕਿਵੇਂ ਨਹੀਂ। ਹੁਣ ਤੱਕ ਵੀ ਲਿੰਕਡ ਨੇ। ਉਹ ਟਾਈਮ ਜੋ ਹੈ ਉਹ ਅਸੀਂ ਨਹੀਂ ਭੁੱਲ ਸਕਦੇ ਸਰ, ਉਹ ਬਹੁਤ ਵਧੀਆ ਟਾਈਮ ਸੀ।
ਇੱਕ ਇਹਨਾਂ ਦੀ ਨਾ ਐਜੂਕੇਟਡ ਹੋਣ ਦੀ ਇੱਕ ਹੋਰ ਵੱਡਾ ਫਾਇਦਾ ਇਹਨਾਂ ਦਾ, ਇੱਕ ਤਾਂ ਇਹ ਟ੍ਰੇਨਿੰਗ ਲੈ ਕੇ ਆਈਆਂ ਉੱਥੋਂ, ਠੀਕ ਹੈ ਜੀ, ਇਹਨਾਂ ਨੂੰ ਉੱਥੋਂ ਪੇਪਰ ਵਰਕ ਦੱਸਦੇ ਆ ਸਾਰਾ।
ਜੀ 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 ਜੀ
ਇੱਥੇ ਐਜੂਕੇਟਡ ਹੋਣ ਦਾ ਇਹਨਾਂ ਦਾ ਇਹ ਫਾਇਦਾ ਜ਼ਿਆਦਾ ਸਾਨੂੰ ਬਹੁਤਾ ਇਹਨਾਂ ਦੇ ਨਾਲ ਕਹਿ ਲਓ ਵੀ Punjabi 'ਚ ਮਗਜ਼ਮਾਰੀ ਨਹੀਂ ਕਰਨੀ ਪੈਂਦੀ।
ਹਾਂਜੀ।
ਇੱਕ ਵਾਰੀ ਦੱਸਿਆ ਬੇਟਾ ਇੱਦਾਂ ਨਹੀਂ ਇੱਦਾਂ ਕਰਨਾ ਕਾਕੇ ਕੰਮ ਇਹ, ਬਸ ਜੀ।
ਜੀ। ਆ ਪੜ੍ਹੇ ਲਿਖੇ ਬੱਚੇ ਦਾ ਇਹੀ ਫਾਇਦਾ ਹੁੰਦਾ ਨਾ।
ਉਹ ਉਸ ਉਹਨੂੰ ਇੰਨਾ ਪਿਕ ਕਰਦੀਆਂ ਉਸ ਗੱਲ ਨੂੰ, ਅਸੀਂ ਜੋ ਸਿਖਾਉਂਦੇ ਹਾਂ ਉਹ ਮਿੰਟ ਵਿੱਚ ਸਿੱਖ ਜਾਂਦੀਆਂ। ਪਰ
ਵੈਸੇ ਤਾਂ ਜੋ ਮੈਨੂੰ ਜੋ ਪਤਾ ਹੈ ਨਾ, ਗਾਰਡ ਦੀ ਜਿਹੜੀ ਅ, ਜੇ ਐਲੀਜੀਬਿਲਟੀ ਕੁਆਲੀਫਿਕੇਸ਼ਨ ਹੈ ਪਲੱਸ ਟੂ ਹੈ, ਪਰ ਇਹ ਮੈਚੁਰ ਹੈ, ਬੱਚੇ ਪੜ੍ਹ ਕੇ ਆਏ ਆ, ਛੇ ਪੰਜ ਪੰਜ ਛੇ ਛੇ ਸਾਲ ਹਾਂ ਕਾਲਜ ਵਿੱਚ ਪੜ੍ਹ ਕੇ ਆਏ, ਤਰ੍ਹਾਂ ਤਰ੍ਹਾਂ ਦੇ ਲੋਕਾਂ ਨਾਲ ਮਿਲੇ ਨੇ, ਇਹੋ ਜਿਹਾ ਫਾਇਦਾ ਤੁਹਾਨੂੰ ਮਿਲ ਰਿਹਾ ਵਾ।
ਪਲੱਸ ਟੂ ਹੈ ਜੀ, ਮੈਚਿਓਰ ਹੈ ਜੀ, ਹਾਇਰ ਐਜੂਕੇਸ਼ਨ ਹੈ, ਬਿਲਕੁਲ, ਬਹੁਤ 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 ਜ਼ਿਆਦਾ ਜੀ।
ਅੱਛਾ ਬ- ਬੇਟੇ, ਲਾਸਟ ਜਾਂਦੇ ਜਾਂਦੇ ਮੈਨੂੰ ਇਹ ਦੱਸੋ ਕਿ ਤੁਸੀਂ ਕੀ ਕਹਿਣਾ ਚਾਹੋਗੇ ਉਹ ਕੁੜੀਆਂ ਨੂੰ ਜਿਹੜੇ ਘਰਾਂ 'ਚ ਬੈਠੀਆਂ ਨੇ, ਡਰਦੀਆਂ ਨੇ, ਜਾਂ ਪੇਰੈਂਟਸ ਨੂੰ ਖਾਸ ਕਰਕੇ, ਕਿਉਂਕਿ ਪੇਰੈਂਟਸ ਆਪਣੇ ਬੱਚਿਆਂ ਨੂੰ ਭੇਜਦੇ ਹੀ ਨਹੀਂ ਇਹੋ ਜਿਹੀ ਫੀਲਡ 'ਚ, ਡਰ ਲੱਗਦਾ ਉਹਨਾਂ ਨੂੰ ਕਿ ਨਹੀਂ ਬੇਟੀ ਹੈ, ਕੁੜੀ ਹੈ।
ਹਾਂਜੀ
ਇਹ ਸੋਚ ਤੁਹਾਡੇ ਲੱਗਦਾ ਨਾ ਕਿ ਇਹ ਖਤਮ ਹੋਣੀ ਚਾਹੀਦੀ?
ਸਰ, ਇਹ ਸੋਚ ਖਤਮ ਹੋਣੀ ਚਾਹੀਦੀ, ਹੁਣ ਤੇ ਐਟਲੀਸਟ ਖਤਮ ਹੋਣੀ ਚਾਹੀਦੀ ਹੈ। ਹਾਂਜੀ, ਬਾਕੀ ਮੈਂ ਤੇ ਇਹੀ ਕਹੂੰਗੀ ਪੜ੍ਹਨਾ ਚਾਹੀਦਾ, ਪੜ੍ਹੋ, ਜਦੋਂ ਵੀ ਵੈਕੈਂਸੀਜ਼ ਨਿਕਲਣਗੀਆਂ ਫਿਲ ਕਰੋ, ਕਰਕੇ ਮਤਲਬ ਪੇਪਰ ਕਲੀਅਰ ਕਰਕੇ ਜੁਆਇਨ ਕਰੋ।
ਕੀ ਮੈਸੇਜ ਦੇਣਾ ਚਾਹੋਗੇ?
ਫੋਰੈਸਟ ਗਾਰਡ ਬਹੁਤ ਵਧੀਆ। ਇਸ ਡਿਪਾਰਟਮੈਂਟ 'ਚ ਹੋਰ ਵੀ ਜਿੱਦਾਂ ਬਲਾਕ ਆਫਿਸਰ ਦੀ ਵੀ ਨਿਕਲਦੀ, ਡਿਪਟੀ ਰੇਂਜਰ ਵੈਕੈਂਸੀ ਵੀ ਨਿਕਲਦੀਆਂ ਨੇ, ਫਿਲ ਕਰਨੀ ਚਾਹੀਦੀ ਹੈ, ਕਰਕੇ ਮਹਿਕਮੇ 'ਚ ਆਓ, ਬਹੁਤ ਵਧੀਆ ਮਹਿਕਮਾ।
ਹਾਂਜੀ ਬਿਲਕੁਲ। ਮੈਨੂੰ ਹੁਣੇ ਨਾ ਇਹ ਵੀ ਸਰ ਨੇ ਤੁਹਾਡੇ ਗੁਰਦੀਪ ਸਰ ਜਿਨ੍ਹਾਂ ਦੇ ਗੱਲ ਕਰ ਰਹੇ ਹੋ, ਸ਼ਾਇਦ ਤੁਹਾਡੇ ਪਿਤਾ ਸਮਾਨ ਹੈ ਸਾਰੇ ਜੋ,
ਜੀ ਜੀ ਜੀ
ਸੱਚੀ ਸਰ, ਉਹ ਸੱਚੀ ਪਿਤਾ ਸਮਾਨ ਹੈ ਸਰ।
ਮਤਲਬ ਉਹਨਾਂ ਨੇ ਐਜ਼ ਏ ਪਿਤਾ ਵਾਂਗ ਜਿਵੇਂ ਇੱਕ ਪਿਓ ਦਾ ਫਰਜ਼ ਹੁੰਦਾ ਨਾ ਆਪਣੇ ਬੱਚਿਆਂ ਨੂੰ, ਉਹ ਤੀਹ ਬੱਚਿਆਂ ਇਹਨਾਂ ਨੇ ਕੀਤੇ।
ਹਾਂਜੀ ਸਰ।
ਉਹਨਾਂ ਨੇ ਮੈਨੂੰ ਦੱਸਿਆ ਜੀ ਕਿ ਕੁਝ ਬੱਚਿਆਂ ਨੇ ਨਾ ਪੇਪਰ ਹੋਰ ਦਿੱਤੇ, ਉਹ ਗਾਰਡ ਤੋਂ ਇਲਾਵਾ ਵੀ ਹੋਰ ਕਿਸੇ ਜੌਬ 'ਚ ਵੀ ਚਲੇ ਗਈਆਂ।
ਬਿਲਕੁਲ, ਹਾਂਜੀ, ਚਲੇ ਗਈਆਂ
ਚਲੇ ਗਈਆਂ, ਉਹ ਸਟਿਲ ਹਜੇ ਵੀ ਕਨੈਕਟਡ, ਮਤਲਬ ਇੱਧਰ ਗੱਲ ਕਰਨਗੀਆਂ ਹਜੇ ਵੀ ਇੱਧਰ। ਬਾਕੀ ਸਰ ਦੇ ਨਾਲ ਤੇ ਸਭ ਦਾ ਬਹੁਤ ਵਧੀਆ ਰਿਲੇਸ਼ਨ ਬਣ ਗਿਆ ਸੀ।
ਸਰ। ਉਹ ਉਹ ਨਾ ਜਿਹੜੇ ਗੁਰਦੀਪ ਸਰ ਨੇ ਨਾ, ਗੁਰਦੀਪ ਸਰ ਕਹਿ ਲਓ ਵੀ ਇੱਕ ਐਕਸਟਰਾ ਆਰਡੀਨਰੀ ਹੁੰਦੇ ਜਿੱਦਾਂ ਬੰਦੇ, ਉੱਦਾਂ ਦਾ ਹਿਸਾਬ ਹੈ ਜੀ ਉਹਨਾਂ ਦਾ।
ਜੀ
ਇੱਕ ਤਾਂ ਹਰ ਇੱਕ ਨਾਲ ਹਰ ਇੱਕ ਨਾਲ ਪਿਆਰ ਕਰਨ ਵਾਲੇ, ਨੌਲੇਜ ਇੰਨਾ ਜ਼ਿਆਦਾ ਮਹਿਕਮੇ ਪ੍ਰਤੀ ਉਹਨਾਂ ਨੂੰ।
ਜੀ ਜੀ ਹਾਂਜੀ, ਬਿਲਕੁਲ, ਇੱਕ ਮਹੀਨਾ ਰਹਿ ਗਿਆ।
ਹੁਣ ਤਾਂ ਉਹ ਰਿਟਾਇਰਮੈਂਟ ਤੇ ਆ ਗਏ ਨੇ, ਇੱਕ ਮਹੀਨਾ ਰਹਿ ਗਿਆ।
ਹਾਂਜੀ,
ਮਿਸ ਕਰੋਗੇ ਤੁਸੀਂ?
ਸਰ ਉਹਨਾਂ ਨੂੰ ਤਾਂ ਪੂਰਾ ਜੀ, ਉਹਨਾਂ ਨੂੰ ਤਾਂ ਪੂਰਾ।
ਬਹੁਤ ਸਰ।
ਚਲੋ, ਜਾਂਦੇ ਜਾਂਦੇ ਮੈਂ ਤੁਹਾਨੂੰ ਇੱਕ ਵਾਰੀ ਫਿਰ thanks ਵੀ ਕਰਨਾ ਚਾਹੁੰਦਾ ਤੇ ਤੁਹਾਡਾ ਧੰਨਵਾਦ ਇਸ ਕਰਕੇ ਕਰਨਾ ਚਾਹੁੰਦਾ ਕਿ ਤੁਸੀਂ ਉਹ ਬੱਚਿਆਂ ਲਈ ਮਿਸਾਲ ਬਣੇ ਹੋ। ਉਨ ਪੇਰੈਂਟਸ ਨੂੰ ਵੀ ਉਹ ਦੱਸਣਾ, ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੇ ਘਰਾਂ 'ਚ ਆਪਣੀਆਂ ਬੇਟੀਆਂ ਨੂੰ ਬਿਠਾਉਂਦੇ, ਬੱਚਿਆਂ ਨੂੰ ਬਾਹਰ ਨਹੀਂ ਭੇਜਦੇ, ਕਿਸੇ ਵੀ ਫੀਲਡ 'ਚ ਭੇਜਣ ਤੋਂ ਡਰਦੇ ਨੇ, ਉਹਨਾਂ ਲਈ ਇੱਕ ਮਿਸਾਲ ਹੋ। ਤੇ ਮੈਂ ਚਾਹਾਂਗਾ ਕਿ ਇੱਦਾਂ ਇਹਨਾਂ ਨੂੰ ਦੇਖ ਕੇ ਤੁਸੀਂ ਹੋਰ ਬੱਚੇ ਵੀ ਜਿਹੜੇ ਘਰਾਂ 'ਚ ਬੈਠੇ ਨੇ ਉਹ ਜ਼ਰੂਰ ਬਾਹਰ ਆਉਣ। ਤੇ ਇਹਨਾਂ ਨੇ ਜਿਹੜੀ ਗੱਲ ਕੀਤੀ ਨਾ ਗੁਰਦੀਪ ਸਰ ਦੀ, ਅਸੀਂ ਇਸ ਤੋਂ ਬਾਅਦ ਹੁਣ ਗੁਰਦੀਪ ਸਰ ਕੋਲ ਜਾਵਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਇਹ ਕੁੜੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਟ੍ਰੇਨਿੰਗ ਤੁਸੀਂ ਕਿੱਦਾਂ ਦਿੱਤੀ, ਤੀਹ ਬੱਚਿਆਂ ਦਾ ਬੈਚ ਸੀ, ਕੁੜੀਆਂ ਦਾ ਬੈਚ ਸੀ, ਕਿਸ ਤਰ੍ਹਾਂ ਦੇ ਮੈਨੇਜ ਕੀਤਾ, ਕਿਉਂਕਿ ਕੁੜੀਆਂ ਨਾਲ ਮੈਨੇਜ ਕਰਨਾ ਵੀ ਔਖਾ, ਲੰਬੀ ਜਿਹੜੀ ਉਹਨਾਂ ਦੀ ਡਿਊਟੀ ਉਹਦੇ 'ਚ ਉਹਨਾਂ ਨੇ ਹੁਣ ਤੱਕ ਸਿਰਫ ਮੁੰਡਿਆਂ ਨੂੰ ਹੀ ਟ੍ਰੇਨਿੰਗ ਦਿੱਤੀ ਸੀ, ਕੁੜੀਆਂ ਨੂੰ ਟ੍ਰੇਨਿੰਗ ਕਿਸ ਤਰ੍ਹਾਂ ਦਿੱਤੀ, ਇਹ ਵੀ ਉਹਨਾਂ ਕੋਲ ਜ਼ਰੂਰ ਜਾਣਾਂਗੇ। ਇਹਨਾਂ ਕੁੜੀਆਂ ਨੂੰ ਫੋਰੈਸਟ ਗਾਰਡ ਦੀ ਟ੍ਰੇਨਿੰਗ ਦੇਣ ਵਾਲੇ ਰੇਂਜ ਆਫੀਸਰ ਗੁਰਦੀਪ ਸਿੰਘ ਜੀ ਮੇਰੇ ਨਾਲ ਮੌਜੂਦ ਹੈ। ਗੁਰਦੀਪ ਸਿੰਘ ਜੀ, ਸਭ ਤੋਂ ਪਹਿਲਾਂ ਦੱਸੋ, ਤੁਸੀਂ ਹੁਣ ਤੱਕ ਜਿੰਨੇ ਵੀ ਮੁੰਡਿਆਂ ਨੂੰ ਦਿੱਤੀ ਸੀ ਟ੍ਰੇਨਿੰਗ, ਪਹਿਲੀ ਵਾਰ ਹੋਇਆ ਕਿ ਕੁੜੀਆਂ ਨੂੰ ਟ੍ਰੇਨਿੰਗ ਦਿੱਤੀ, ਕੀ ਫਰਕ ਸੀ, ਕਿੰਨਾ ਕੁ ਮਹਿਸੂਸ ਹੋਇਆ ਕਿ ਫਰਕ ਹੈ ਸੀ ਜਾਂ ਨਹੀਂ ਸੀ?
ਫਰਕ ਹੈ ਸੀ। ਪਹਿਲਾਂ ਤਾਂ ਸਾਡੇ ਲਈ ਬੜਾ ਚੈਲੰਜ ਸੀਗਾ ਇਹ ਬਈ ਪਹਿਲੀ ਵਾਰੀ ਹੋਇਆ ਵੀ ਉਨੱਤੀ ਲੜਕੀਆਂ ਜਿਹੜੀਆਂ ਨਵੀਆਂ ਰੰਗਰੂਟ ਭਰਤੀ ਹੋ ਕੇ ਸਾਡੇ ਕੋਲ ਆਏ, ਪਹਿਲਾ ਬੈਚ ਉਹਨਾਂ ਉਨੱਤੀ ਦਾ।
ਜੀ
ਮੇਰੇ ਲਈ ਬਹੁਤ ਜ਼ਿਆਦਾ ਇੱਕ ਮੁਸ਼ਕਲ ਦੀ ਘੜੀ ਸੀਗੀ, ਕਿਉਂ ਸੀਨੀਅਰ ਦਾ ਬੜਾ ਪ੍ਰੈਸ਼ਰ ਸੀਗਾ ਵੀ ਲੜਕੀਆਂ ਜਿਹੜੀਆਂ ਆਈਆਂ ਟ੍ਰੇਨਿੰਗ ਲਈ ਉਹ ਗੁਰਦੀਪ ਸਿੰਘ ਕੋਲ ਭੇਜੀਆਂ ਜਾਣ, ਤੇ ਇੱਕ ਲੜਕੀਆਂ ਪਹਿਲੀ ਵਾਰੀ, ਲੜਕੀਆਂ ਦੀਆਂ ਪ੍ਰੋਬਲਮਸ ਵੱਖਰੀਆਂ ਵੱਖਰੀਆਂ ਹੁੰਦੀਆਂ, ਕੋਈ ਲੜਕੀ ਵਾਰਡਨ ਨਹੀਂ ਸੀਗੀ, ਫਿਰ ਉਹ ਉਹ ਲੜਕੀ ਇੱਥੇ ਲਗਾਈ ਗਈ।
ਜੀ ਜੀ
ਪਰ ਮੈਂ ਮਹਿਸੂਸ ਕੀਤਾ ਵੀ ਇਹ ਸਭ ਕੁਝ ਦੇ ਵਿੱਚ ਜਿਹੜੀਆਂ ਖਾਸ ਕਰਕੇ ਲੜਕੀਆਂ ਸੀ ਨਾ, ਉਹਨਾਂ ਵੱਲੋਂ ਮੈਨੂੰ ਕੋਈ ਵੀ ਮੁਸ਼ਕਲ ਨਹੀਂ ਆਈ।
ਜੀ
ਉਹ ਐਡੇ ਸਿਆਣੇ ਬੱਚੇ ਸਨ, ਸਾਰੇ ਪੜ੍ਹੇ ਲਿਖੇ ਸਨ, Master ਡਿਗਰੀ ਦੇ ਮੈਨੂੰ ਲੱਗਦਾ ਸੋਲਾਂ ਬੱਚੇ ਉਹਨਾਂ 'ਚੋਂ ਜਿਹੜੇ Master ਡਿਗਰੀ ਕਰ ਰਹੇ ਸੀਗੇ, ਕਰ ਚੁੱਕੇ ਸੀਗੇ।
ਜੀ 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 ਜੀ
ਤੇ ਚੈਲੰਜ ਜ਼ਰੂਰ ਸੀ, ਪਰ ਬੱਚਿਆਂ ਦੇ ਸਹਿਯੋਗ ਨਾਲ, ਸੀਨੀਅਰ ਦੇ ਸਹਿਯੋਗ ਨਾਲ ਮੈਂ ਉਹਨਾਂ ਨੂੰ ਨੇਪਰੇ ਚਾੜ੍ਹਿਆ।
ਮੇਰੀ ਬੱਚਿਆਂ ਨਾਲ ਗੱਲ ਹੋਈ, ਬੱਚੇ ਕਹਿ ਰਹੇ ਸੀ ਸਾਨੂੰ ਗੁਰਦੀਪ ਸਿੰਘ ਜੀ ਨੇ ਇੱਕ ਪਿਤਾ ਦੀ ਤਰ੍ਹਾਂ, ਜਿਵੇਂ ਕਹਿੰਦੇ ਨੇ ਸਮਝਾਉਣਾ ਹੁੰਦਾ, ਜਿੱਥੇ ਸਮਝਾਉਣ ਦੀ ਜ਼ਰੂਰਤ ਉਹ ਵੀ ਕੀਤਾ, ਜਿੱਥੇ ਡਾਂਟਣ ਦੀ ਜ਼ਰੂਰਤ ਉਹ ਵੀ, ਜਿੱਥੇ ਉਹਨਾਂ ਦੇ ਪੂਰੀ ਡਾਈਟ ਦਾ ਧਿਆਨ ਰੱਖਣਾ, ਜਦੋਂ ਬਾਹਰ ਲੈ ਕੇ ਜਾਂਦੇ ਸੀ, ਜਿਵੇਂ ਉਹਨਾਂ ਨੇ ਦੱਸਿਆ ਪੌਂਟਾ ਸਾਹਿਬ ਲੈ ਕੇ ਗਏ, ਦੇਹਰਾਦੂਨ ਗਏ, ਉੱਥੇ ਪੂਰਾ ਧਿਆਨ ਰੱਖਿਆ। ਕਿਸ ਤਰ੍ਹਾਂ ਮਨ ਚ ਆਇਆ ਕਿ ਬੱਚਿਆਂ ਨੂੰ ਇੱਕ ਬੱਚਿਆਂ ਦੀ ਤਰ੍ਹਾਂ ਕੀਤਾ ਜਾ ਸਕਦਾ?
ਮੇਰੇ ਮਨ 'ਚ ਇਹ ਸੀ, ਮੈਂ ਪਹਿਲੇ ਦਿਨ ਬੱਚਿਆਂ ਨੂੰ ਖੜ੍ਹੇ ਹੋ ਕੇ ਇਹ ਗੱਲ ਕਹੀ ਸੀ ਕਿ ਮੈਂ ਬੱਚਿਓ, ਤੁਸੀਂ ਪੜ੍ਹਾਈ ਜਿੰਨੀ ਪੜ੍ਹੀ ਹੈ, Master ਡਿਗਰੀ ਕੀਤੀ ਹੈ, ਜੋ ਕੁਛ ਵੀ ਕੀਤਾ, ਪਰ ਤੁਸੀਂ ਹੁਣ ਸਾਡੇ ਕੋਲ ਆਏ ਤੇ ਤੁਹਾਡੀ ਨਰਸਰੀ ਸਟਾਰਟ ਹੋ ਗਈ ਹੈ ਮੁੜ ਕੇ, ਕਿਉਂ ਫੋਰੈਸਟ ਦੀ ਨਰਸਰੀ ਦੇ ਵਿੱਚ ਆਏ ਤੁਸੀਂ, ਤੇ ਜਿਉਂ ਜਿਉਂ ਤੁਹਾਡਾ ਸਟੈਪ ਹੁੰਦਾ ਜਾਊਗਾ, ਅਪ ਹੁੰਦਾ ਜਾਊਗਾ, ਮੈਂ ਤੁਹਾਨੂੰ ਉਸ ਤਰ੍ਹਾਂ ਉਸ ਤਰ੍ਹਾਂ ਗ੍ਰੇਡ ਅਪ ਕਰਦਾ ਜਾਵਾਂਗਾ ਵੀ ਮੁੜ ਕੇ ਤੁਹਾਨੂੰ ਫੋਰੈਸਟ ਦੀ ਜਿਹੜੀ ਹੈ ਉਹਦੀ ਮਾਸਟਰੀ ਕਰਾਉਣੀ ਹੈ।
ਜੀ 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 ਬਿਲਕੁਲ। ਜੀ
ਪਰ ਬਾਖੂਬੀ ਉਹ ਬੱਚਿਆਂ ਨੇ ਮੇਰਾ ਵਾਅਦਾ ਸੀ ਮੇਰੇ ਨਾਲ ਜਿਹੜਾ ਕੀਤਾ ਉਹਨੂੰ ਨਿਭਾਇਆ। ਪਰ ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਬੱਚਿਓ ਇਹ ਤੁਹਾਡੀ ਆਪਣੇ ਤੇ ਨਿਰਭਰ ਕਰਦਾ ਵੀ ਤੁਸੀਂ ਜਿਹੜੀਆਂ ਸਹੂਲਤਾਂ ਕਿਸ ਤਰ੍ਹਾਂ ਲੈਣੀਆਂ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀ, ਮੈਨੂੰ ਦੱਸਿਆ ਸੀ ਵੀ ਜੇ ਬੱਚਿਓ ਤੁਸੀਂ ਸਹੀ ਚੱਲੇ ਹੈ ਤੇ ਮੈਂ ਸਹੀ ਹਾਂ, ਜੇ ਤੁਸੀਂ ਥੋੜ੍ਹਾ ਬਹੁਤਾ ਵੀ ਇਸ ਤਰ੍ਹਾਂ ਕੀਤਾ ਤੇ ਮੈਂ ਬਿਲਕੁਲ ਸਟ੍ਰਿਕਟ ਹੋ ਜਾਣਾ। ਤੇ ਪਰ ਮੈਨੂੰ ਮੌਕਾ ਨਹੀਂ ਕਦੇ ਵੀ ਮਿਲਿਆ। ਤੇ ਬਾਕੀ ਹੈ ਮੇਰੇ ਬੱਚਿਆਂ ਵਰਗੇ ਸੀਗੇ, ਹੈ ਹੀ ਬੱਚੇ ਸੀਗੇ। ਇੱਕ ਟੀਚਰ ਦੀ ਇਹ ਕੁਆਲਿਟੀ ਹੋਣੀ ਚਾਹੀਦੀ। ਮੈਂ ਤਾਂ ਇਹ ਗੱਲ ਕਹਾਂਗਾ ਵੀ ਬੱਚਿਆਂ ਦੇ ਨਾਲ ਜੇ ਅਸੀਂ ਜ਼ਿਆਦਾ ਮਿਕਸ ਅਪ ਹੋ ਕੇ ਰਹਾਂਗੇ, ਉਹਨਾਂ ਨੂੰ ਕਾਫੀ ਨੇੜੇ ਤੋਂ ਜਾਣਨ ਦਾ ਸਾਨੂੰ ਜਿਹੜਾ ਉਹ ਮੌਕਾ ਮਿਲਦਾ।
ਜੀ ਜੀ ਆਮ ਤੌਰ ਤੇ ਦੇਖਿਆ ਜਾਂਦਾ ਕਿ ਇੱਕ ਟੀਚਰ ਲਈ ਜਾਂ ਇੱਕ ਗੁਰੂ ਲਈ ਬੱਚੇ ਸਾਰੇ ਇੱਕੋ ਜਿਹੇ ਹੁੰਦੇ, ਪਰ ਕੁਝ ਬੱਚੇ ਹੁੰਦੇ ਜਿਹੜੇ ਐਕਸਟਰਾਆਰਡਨਰੀ ਵੀ ਹੁੰਦੇ ਆ ਜਾਂ ਕੁਝ ਬੱਚੇ ਤੁਹਾਨੂੰ ਤੰਗ ਵੀ ਕਰਦੇ, ਕੁਝ ਇੱਦਾਂ ਦਾ ਹੋਇਆ ਸੀ?
ਨਹੀਂ, ਤੰਗ ਦਾ ਕਦੇ ਨਹੀਂ ਸੀ, ਪਰ ਉਹ ਤੋਂ ਪਹਿਲਾਂ ਅਸੀਂ ਜਿੰਨੇ ਸਾਡੇ ਬੈਚ ਹੋਏ ਸੀ ਉਹਨਾਂ ਦੇ ਵਿੱਚ ਕਦੇ ਅਸੀਂ ਕਲਚਰ ਇਵੈਂਟ ਨਹੀਂ ਸੀ ਕਰਾਇਆ। ਪਰ ਜਦੋਂ ਅਸੀਂ ਕਲਚਰ ਇਵੈਂਟ ਕਰਾਇਆ, ਕਈ ਬੱਚਿਆਂ ਦੇ ਛੁਪਿਆ ਹੋਇਆ ਜਿਹੜਾ ਟੈਲੈਂਟ ਹੈ ਉਹ ਜਦੋਂ ਸਾਹਮਣੇ ਆਇਆ ਨਾ, ਫਿਰ ਮੈਨੂੰ ਕਹਿਣਾ ਪਿਆ ਵੀ ਬੱਚਿਓ ਤੁਸੀਂ ਛੁਪੇ ਰੁਸਤਮ ਵੀ ਹੈ, ਤੁਹਾਡੇ 'ਚ ਬਹੁਤ ਜ਼ਿਆਦਾ ਪੜ੍ਹਾਈ ਦੇ ਨਾਲ ਨਾਲ ਇੱਦਾਂ ਦੇ ਗੁਣ ਵੀ ਹੈਗੇ ਨੇ ਜਿਹੜੇ ਅੱਜ ਸਾਡੇ ਸਾਹਮਣੇ ਆਏ ਨੇ। ਪਰ ਮੈਂ ਮਹਿਸੂਸ ਕਰਦਾ ਸੀ ਵੀ ਉਹ ਚੰਗੇ ਪਰਿਵਾਰਾਂ ਦੇ ਬੱਚੇ, ਚੰਗੇ ਪੇਰੈਂਟਸ ਉਹਨਾਂ ਦੇ ਚੰਗੇ ਸੀ, ਜਿਨ੍ਹਾਂ ਤੋਂ ਸਿੱਖਿਆ ਉਹਨਾਂ ਨੂੰ ਚੰਗੀ ਮਿਲੀ ਹੋਈ ਸੀ, ਜਿਹਦੇ ਕਾਰਨ ਸਾਨੂੰ ਬਹੁਤੀ ਮੁਸ਼ਕਲ ਦਾ ਜਿਹੜਾ ਉਹ ਸਾਹਮਣਾ ਕਰਨਾ ਨਹੀਂ ਪਿਆ।
ਬਹੁਤ ਮਿਹਰਬਾਨੀ, ਤੁਸੀਂ ਇਹ ਬੱਚਿਆਂ ਨੂੰ ਇਸ ਕਾਬਲ ਪਹੁੰਚਾਇਆ, ਖਾਸ ਕਰਕੇ ਇੱਕ ਇਹੋ ਜਿਹੀ ਚੈਲੰਜਿੰਗ ਜੌਬ ਵਿੱਚ ਜਿਹਦੇ ਫੋਰੈਸਟ ਗਾਰਡ ਪਹਿਲੀ ਵਾਰ ਸੀਗਾ, ਤੁਸੀਂ ਉਹਨਾਂ ਨੂੰ ਦੱਸਿਆ ਤੇ ਅੱਜ ਉਹ ਕਿਸੇ ਮੁਕਾਮ ਤੇ ਪਹੁੰਚੇ ਆ ਤੇ ਉਹਨਾਂ ਨੇ ਇੱਕ ਮਿਸਾਲ ਵੀ ਕਾਇਮ ਕਰ ਦਿੱਤੀ ਕਿ ਜਿਹੜਾ ਕੰਮ ਸਿਰਫ ਮੁੰਡੇ ਕਰਦੇ ਸੀ ਜਾਂ ਬੰਦੇ ਕਰਦੇ ਸੀ, ਉਹਨਾਂ ਨੇ ਕੁੜੀਆਂ ਨੇ ਕਰਕੇ ਦਿਖਾਇਆ ਤੇ ਹੁਣ ਉਹ ਡਿਊਟੀ ਵੀ ਨਿਭਾ ਰਹੀਆਂ ਨੇ ਤੇ ਆਉਣ ਵਾਲੇ ਸਮੇਂ 'ਚ ਉਹਨਾਂ ਦਾ ਕਹਿਣਾ ਕਿ ਹੋਰ ਵੀ ਅਗਰ ਚੈਲੰਜ ਆਉਣਗੇ ਤਾਂ ਉਹ ਬਖੂਬੀ ਨਿਭਾਉਣਗੇ। ਕੈਮਰਾਮੈਨ ਬਰਜੇਸ਼ ਨਾਲ ਪਰਮਜੀਤ ਸਿੰਘ ਰੰਗਪੁਰੀ, ਵਾਇਸ ਆਫ Punjab, ਹੁਸ਼ਿਆਰਪੁਰ।